ਨੀ virpal, ਕੀ ਗੱਲ ਤੂੰ ਸਾਡੇ ਪਾਥੀਆਂ ਚੱਕ ਲਈ?
ਲੈ ਹਾਈ, ਅਸੀਂ ਤਾਂ ਗੱਲ ਹੀ ਕਰਨੀ ਸੀ ਤੇਰੇ ਨਾਲ, ਤੂੰ ਪਹਿਲਾਂ ਹੀ ਲੱਗੀ।
ਕਿਉਂ, ਤੁਸੀਂ ਕੀ ਗੱਲ ਕਰਨੀ ਸੀ? ਤੁਸੀਂ ਬਾਹਲੀਆਂ ਸ਼ਹਿਰ ਹੋ, ਮੇਰੇ ਪਾਥੀਆਂ ਢੋਈ ਜਾਂਦੀ ਹੋ ਸਾਰਾ ਦਿਨ ਘਰੇ।
ਅਸੀਂ ਤਾਂ
ਸਾਰਾ ਕੁਛ ਖੰਡਣ ਖੰਡਣ ਦਾ ਸਾਰਾ ਸੈੱਟ ਕਰਨ ਵਾਲਾ ਨੇ ਤਾਂ ਕੰਚ ਜਿਹਾ ਪਿਆ ਤੇ ਕਬਾੜ ਵਾਲਾ ਜੇ ਇਹ ਵੇਚਦੀ ਆ। ਤੌੜੀ ਉੱਧਰ ਲੈ ਕੇ ਜਾਵਾਂ, ਦੁੱਧ ਵਾਲੀ ਤੌੜੀ ਹੈ, ਮੈਂ ਸਾਸੂ ਨਹੀਂ, ਫਿਰ ਦੁੱਧ ਧਰਿਆ ਕਰਾਂਗੇ।
ਕੁੜੇ ਰਾਣੀ, ਰਾਣੀ, ਉਰੇ ਆ ਮੇਰੇ ਕੋਲੇ।
ਹਾਂ ਬੇਬੇ। ਆਉਣੀ ਆ, ਪਕਾਉਣੀ ਆ ਤੈਨੂੰ ਰੋਟੀ, ਵੇਲਾ ਹੋ ਗਿਆ ਅੱਜ। ਹਾਂ ਬੇਬੇ।
ਰੋਟੀ ਤਾਂ ਤੂੰ ਫੇਰ ਪਕਾਈ, ਹੁਣ ਆ ਧੁੱਪਾਂ ਜਿਹੀਆਂ ਵਧੀਆ ਲੱਗਣ ਲੱਗ ਗਈਆਂ, ਆਪਾਂ ਪਾਥੀਆਂ ਦਾ ਕੋਈ ਬਾੜਾ ਬੂੜਾ ਦੇਖ ਲੈਂਦੀ ਤੇ ਸਮਾਰ ਆਉਂਦੀ ਨਾ, ਇਹ ਪਾਥੀਆਂ ਪੱਥਣ ਲੱਗ ਜਾ ਹੁਣ ਤੂੰ।
ਹਾਂ। ਨਾ ਪਾਥੀਆਂ ਦਾ ਪੱਥ ਲਿਆ ਕਰਾਂਗੇ, ਮੈਂ ਵੀ ਸੋਚਦੀ ਸੀ ਵੀ ਹੁਣ ਧੁੱਪਾਂ ਪੈਣ ਲੱਗ ਗਈਆਂ, ਹੁਣ ਪਾਥੀਆਂ ਵਧੀਆ ਉੱਠਿਆ ਕਰਨਗੀਆਂ, ਫਿਰ ਭੂੰਡ ਲੱਗਣ ਲੱਗ ਜਾਣਗੇ ਪਾਥੀਆਂ ਨੂੰ।
ਅੱਛਾ। ਹੋਰ ਹੋਰ ਫਿਰ ਤਾਂ ਪਾਥੀਆਂ ਨੂੰ ਤੂੰ ਆ ਮਹੀਨਾ ਦੋ ਮਹੀਨੇ ਹੈ, ਬਸ ਸਾਂਭ ਦਾਂਗੇ।
ਹਾਂ, ਦੋ ਮਹੀਨੇ ਪੱਥ ਕੇ ਆਪਦੇ ਅੰਦਰ ਸਾਂਭ ਦਾਂਗੇ।
ਹੋਰ ਤੂੰ ਗ- ਤੇਰਾ ਗੋਹਾ ਸਿੱਟਿਆ ਹੀ ਅੱਜ?
ਨਾ ਪਿਆ ਗੋਹਾ ਤਾਂ ਮੈਂ ਹੁਣ ਸਿੱਟੇ ਹੋਣੀ ਆ, ਪੱਥੇ ਆਉਣੀ ਆ ਗੋਹਾ।
ਬਸ ਫਿਰ ਹੁਣ ਸਿੱਟ ਕੇ ਪੱਥੇ ਹੀ ਅੱਜ ਨਾ, ਇਹ ਦਿਨ ਵਧੀਆ ਹੈਗਾ।
ਹਾਂ।
ਆਹੋ, ਬਸ ਪੱਥੇ ਹੀ, ਫਿਰ ਰੋਟੀ ਤਾਂ ਮਗਰੋਂ ਪਕਾ ਲਾਂਗੇ ਆਪਾਂ, ਕਿਹੜਾ ਭੁੱਖਾ ਹੈ।
ਭੁੱਖ ਨਹੀਂ ਲੱਗੀ ਹਜੇ?
ਨਾ ਨਾ, ਹਜੇ ਕੋਈ ਭੁੱਖ ਨਹੀਂ ਹੈਗੀ।
ਚੱਲ ਉਹ ਪੰਜੀਰੀ ਜੀ ਖਾ ਕੇ ਫਿਰ ਭੁੱਖ ਨਹੀਂ ਲੱਗਦੀ।
ਹਾਂ ਹਾਂ, ਚਲ ਉਹ ਕੰਮ ਕਰ ਪਹਿਲਾਂ ਤੂੰ।
ਠੀਕ ਹੈ, ਚੰਗਾ।
ਹਾਂ, ਹੋਰ।
ਗੋਹਾ ਦੇ ਪਾਥੀ ਆ, ਵਧੀਆ ਪਾਥੀਆਂ ਉੱਠਿਆ ਕਰਨਗੀਆਂ ਹੁਣ ਤਾਂ, ਹਿੰਮਤ ਜੀ ਨਾਲ ਪੱਥ ਕੇ ਨਾ ਦੋ ਮਹੀਨੇ ਅੰਦਰ ਸਾਂਭ ਦਾਂਗੇ।
ਲੈ ਉਹ ਰਾਣੀ ਆ ਗਈ। ਰਾਣੀ, ਰਾਣੀ ਖੜੀ।
ਗੋਲ ਮਾਰੇ। ਹਾਂ ਚਾਚੀ।
ਗੋਹਾ ਪੱਥਣ ਲੱਗ ਗਈ?
ਹਾਂ, ਗੋਹਾ ਲੱਗ ਗਈ, ਮੈਂ ਵੀ ਅੱਜ ਪਹਿਲੇ ਦਿਨ ਹੀ ਜਾਂਦੀ ਹਾਂ ਗੋਹਾ ਪੱਥਣਾ।
ਅੱਛਾ, ਚੱਲ ਹੁਣ ਤਾਂ ਧੁੱਪਾਂ ਪੈਣ ਲੱਗ ਗਈਆਂ, ਵਧੀਆ।
ਹਾਂ। ਹੋਰ ਮੇਰੀ ਬੇਬੇ ਕਹਿੰਦੀ ਪੱਥ ਲਿਆ ਕਰ ਰਾਣੀ, ਹੁਣ ਆ ਦੋ ਮਹੀਨੇ ਪੱਥ ਕੇ ਚੱਲ ਸਾਂਭ ਲਾਂਗੇ ਪਾਥੀਆਂ।
ਹੋਰ ਮੈਂ ਵੀ virpal ਨੂੰ ਫਿਰ ਕਹੂੰਗੀ, ਅਸੀਂ ਵੀ ਫਿਰ ਲਾ ਲਾਂਗੇ।
ਪੱਥ ਲਓ, ਹੁਣ ਤਾਂ ਸਮਾਂ ਦੀ ਵਧੀਆ ਹੈ।
ਹੋਰ ਆਪਣਾ ਵੀ ਫਿਰ ਬਾੜਾ ਸਾਂਝਾ ਗਾ, ਨਾਲੇ ਉਹ ਪੱਥ ਲਿਆ ਕਰੂਗੀ ਨਾ ਤੂੰ ਪੱਥ।
ਹਾਂ। ਨਾ ਅੱਧੇ ਚ ਤੁਸੀਂ ਪੱਥ ਲਿਆ ਕਰੋ, ਅੱਧੇ ਚ ਮੈਂ ਪੱਥ ਲਿਆ ਕਰੂੰਗੀ।
ਹੋਰ ਮੈਂ ਵੀ virpal ਨਾਲ ਗੱਲ ਕਰਦੀ ਹਾਂ, ਪੱਥਿਆ ਕਰਾਂਗੇ ਅਸੀਂ ਵੀ।
ਠੀਕ ਹੈ। ਗੋਹਾ ਪੱਥ ਕੇ ਨਾ ਉਹਦਾ ਪਾਥੀਆਂ ਪੁੱਥੀਆਂ ਸਾਰੀਆਂ ਸਾਂਭ ਲਾਂਗੇ ਨਾਲ ਤਾਂ। ਨਾਲੇ ਬੇਬੇ ਦੀ ਗੱਲ ਠੀਕ ਹੈ, ਹੁਣ ਤਾਂ ਧੁੱਪਾਂ ਪੈਂਦੀਆਂ ਨੇ, ਫਿਰ ਭੂੰਡ ਲੱਗਣ ਲੱਗ ਜਾਂਦੇ ਨੇ। ਵਿਚਾਰੀ ਝਾਕਦੀ ਹੋਊ ਉਹ ਵੀ ਰੋਟੀ ਕਣੀ ਜਾ ਕੇ ਉਹਨੂੰ ਵੀ ਰੋਟੀ ਬਣਾ ਕੇ ਖਵਾ ਲਾਂ ਬੇਬੇ ਨੂੰ ਵੀ।
ਉਹ ਆ ਕਿਵੇਂ ਪਾਥੀਆਂ ਹੱਲੀਆਂ ਜਿਹੀਆਂ ਪਈਆਂ ਨੇ? ਹੈਂ, ਲੱਕੜਾਂ ਜਿਹੀਆਂ ਸਾਰੀਆਂ ਢਕੀਆਂ ਹੋਈਆਂ ਸੀ, ਮੈਨੂੰ ਪਾਥੀਆਂ ਹੱਲੀਆਂ ਲੱਗਦੀਆਂ ਨੇ, ਚੱਕੀਆਂ ਹੋਈਆਂ ਲੱਗਦੀਆਂ ਨੇ ਪਾਥੀਆਂ। ਖਾਚਰ ਵਿੱਧੀ ਹੈ ਕਿਸੇ ਦੀ, ਇਹ ਤਾਂ ਥੱਲੇ ਵੀ ਡਿੱਗੀਆਂ ਪਈਆਂ ਨੇ। ਲੈ, ਇਹ ਤਾਂ ਸਾਰੀਆਂ ਢੱਕੀਆਂ ਹੋਈਆਂ ਸੀ ਲੱਕੜਾਂ, ਖਬਰਾਂ ਕਿਹਨੇ ਚੱਕੀਆਂ ਨੇ। ਕਿਤੇ ਮੈਨੂੰ ਊਈਂ ਭੁਲੇਖਾ ਤਾਂ ਨਹੀਂ ਪੈ ਗਿਆ? ਆਈ ਵੀ ਨਹੀਂ ਹੁਣ ਤਾਂ ਕਿੰਨਾ ਚਿਰ ਹੋ ਗਿਆ ਮੈਂ, ਕੋਈ ਕੁੱਤਾ ਬਿੱਲਾ ਨਾ ਹਿਲਾ ਗਿਆ ਹੋਵੇ। ਦੇਖੋ ਭਾਈ, ਕੁੱਤਾ ਇੱਧਰ ਦੀ ਚੜੂਗਾ ਤਾਂ ਕੀ ਕਰਨਾ। ਚੱਲ ਦੇਖਦੀ ਆ, ਬੇਬੇ ਨੂੰ ਦੱਸਦੀ ਆ ਜਾ ਕੇ। ਕੁੰਡਾ ਲੜਾਈ ਜਾਂਦੀ ਆ, ਕੁੱਤਿਆਂ ਦਾ ਨਹੀਂ ਪਤਾ ਹੁੰਦਾ, ਫਿਰ ਇਹ ਭੱਜੇ ਲੜ ਜਾਣ ਅੰਦਰ।
virpal, virpal, ਕੀ ਕਰੀ ਜਾਂਦਾ ਸੁੱਤ?
ਕੀ ਆ ਮੰਮੀ? ਮੈਂ ਤਾਂ ਸਫਾਈ ਜੀ ਕਰਕੇ ਰਹੀ ਸੈਲਫ ਦੀ।
ਮੈਂ ਨਾ ਤੈਅ ਕਰੀ ਜਾਂਦੀ ਸੀਗੀ, ਰਾਣੀ ਪੱਥਰ ਗੋਹੇ ਦਾ ਲਈ ਜਾਂਦੀ ਸੀਗੀ, ਗੋਹਾ ਪੱਥਣ ਲੱਗ ਗਈ ਉਹ।
ਅੱਛਾ। ਅੱਛਾ, ਗੋਹਾ ਪੱਥਣ ਲੱਗੇ? ਹਾਂ, ਹੋਰ ਪੱਥ ਲਿਆ ਕਰੀਏ ਮੰਮੀ, ਪਾਥੀਆਂ ਨਹੀਂ ਹੈਗੀਆਂ ਗਾਹਾਂ ਆਪਣੇ ਵੀ।
ਹਾਂ, ਹੁਣ ਮੈਂ ਕਿਹਾ ਆਪਾਂ ਵੀ ਪੱਥ ਲਿਆ ਕਰੀਏ। ਹੋਰ ਉਹ ਫਿਰ ਆਪਣਾ ਬਾਗਲ ਸਾਂਝਾ ਨਾ, ਐਂ ਕਰੀਏ ਆਪਣਾ ਬਾਗਲ ਜਾਂ ਅੱਡ ਫੇਰ ਲਈ ਵਿੱਚ, ਕਿਤੇ ਉਹ ਨਾ ਤੇਰੇ ਕਿੰਨੀ ਆ ਜੇ ਵੱਧ,
ਹਾਂ ਹਾਂ, ਫੇਰ ਹਾਂ ਵੀ ਅੱਧਾ ਚੱਲ ਉਹਨਾਂ ਨੂੰ ਛੱਡ ਦਾਂਗੇ, ਅੱਧੇ ਚ ਆਪਾਂ ਪੱਥ ਲਿਆ ਕਰਾਂਗੇ।
ਅੱਧੇ ਚ ਆਪਾਂ ਪੱਥ ਲਾਂਗੇ।
ਹਾਂ, ਨਾ ਪੱਥੇ ਆਉਂਗੀ ਫਿਰ ਕੱਲ ਨੂੰ ਪੱਥ ਲਾਂਗੇ।
ਫਿਰ ਅੱਜ ਤਾਂ ਦੇਖਤਾ ਹਨਾ।
ਹੋਰ ਅੱਜ ਤਾਂ ਗੋਹਾ ਮੈਂ ਸਿੱਟਿਆ ਹੀ ਫਿਰ ਰੂੜੀ ਤੇ, ਮੈਨੂੰ ਕਿਹੜਾ ਪਤਾ ਸੀਗਾ ਫਿਰ।
ਹਾਂ, ਸਵੇਰ ਤੋਂ ਲੱਗ ਜੀ ਚੰਗਾ ਪੱਥਣ, ਹੋਰ ਚਾਰ ਪਾਥੀਆਂ ਜੁੜ ਜਾਣਗੀਆਂ।
ਹਾਂ, ਸਵੇਰ ਤੋਂ ਪੱਥ ਲਿਆ ਕਰਾਂਗੇ ਫਿਰ, ਮੈਂ ਸਵੇਰੇ ਬਾਗਲ ਚ ਹੀ ਲੈ ਜਾਊਂਗੀ। ਅਸੀਂ ਤਾਂ ਪਾਥੀਆਂ ਹੀ ਕਰਿਆ ਚਾਰ ਜਿਹੜੀਆਂ ਹੋਣਗੀਆਂ।
ਠੀਕ ਆ ਪੁੱਤ, ਉੱਧਰਲੇ ਪਾਸੇ ਵੀ ਦੇਖ ਕੇ ਪੱਥ ਲਈ ਆਪਦਾ। ਚੰਗਾ,
ਹਾਂ, ਨਾ ਨਾ, ਬਸ ਇਹਨਾਂ ਨੂੰ ਅੱਧਾ ਛੱਡ ਦਾਂਗੇ ਆਪਾਂ, ਅੱਧੇ ਚ ਆਪਾਂ ਪੱਥ ਲਿਆ ਕਰਾਂਗੇ।
ਚੱਲ ਠੀਕ ਆ, ਮੈਂ ਕੱਪੜੇ ਧਰ ਦਿਆਂ, ਤੂੰ ਕਰ ਲੈ ਕੀ ਕਰਦੀ।
ਫਿਰ।
ਲੈ ਹੱਥ ਧੋ ਕੇ ਬੇਬੇ ਨੂੰ, ਨਾਲ ਬੇਬੇ ਨੂੰ ਦੱਸੂਗੀ ਕਿ ਚਾਚੀ ਵੀ ਪੁੱਛਦੀ ਸੀ ਵੀ ਲੱਗੀ ਗੋਹਾ ਪੱਥਣ, ਅਸੀਂ ਤਾਂ ਆਪ ਪੱਥਿਆ ਕਰਾਂਗੇ। ਹੁਣ ਇਹਨਾਂ ਨੂੰ ਟੱਚ ਵੀ ਹੋ ਜਾਂਦੀ ਹੈ ਜਦੋਂ ਕੋਈ ਅਸੀਂ ਕੰਮ ਕਰਨ ਲੱਗ ਜਾਈਏ ਨਾ, ਫਿਰ ਰੀਸ ਹੀ ਹੋ ਜਾਂਦੀ ਹੈ। ਉਹਦੇ ਨਾਲ ਯਾਦ ਹੀ ਨਹੀਂ ਸੀ। ਦੱਸਦੀ ਪੈ ਗਈ ਬੇਬੇ।
ਉਹ ਭਾਈ ਬਸ ਬੈਠੀ ਦੇਖ ਕੱਖ ਵੀ ਆਈ।
ਹਾਂ, ਬਸ ਅੱਜ ਤਾਂ ਬੱਠਲ ਕੁ ਸੀ, ਫਿਰ ਕੱਲ ਤੋਂ ਜ਼ਿਆਦਾ ਹੋ ਜਾ ਕਰੂ।
ਅੱਛਾ,
ਫਿਰ ਅੱਜ ਤਾਂ ਮਹੂਰਤ ਜਿਹਾ ਕਰਤਾ ਕਿਹੜਾ ਪੱਥਣ ਦਾ।
ਚੱਲ ਚੰਗਾ।
ਹਾਂ ਬੇਬੇ, ਚਾਚੀ ਵੀ ਪੁੱਛਦੀ ਸੀ, ਕਹਿੰਦੀ ਬੋਲ ਮਾਰ ਲਿਆ ਮੈਨੂੰ ਨੰਗੀ ਜਾਂਦੀ ਨੂੰ, ਕਹਿੰਦੀ ਕੁੜੇ ਰਾਣੀ ਪੱਥਣ ਲੱਗ ਗਏ ਗੋਹਾ।
ਹਾਂ ਹਾਂ
ਮੈਂ ਕਿਹਾ ਹਾਂ ਚਾਚੀ, ਅੱਜ ਹੀ ਲੱਗੀ ਹੈ ਤਾਂ ਮੈਂ ਪਹਿਲੇ ਦਿਨ।
ਹਾਂ ਹਾਂ।
ਤੇ ਕਹਿੰਦੀ ਮੈਂ ਵੀ ਕਹਿਣੀ ਆ virpal ਨੂੰ, ਅਸੀਂ ਪੱਥਿਆ ਕਰਾਂਗੇ।
ਅੱਛਾ,
ਮੈਂ ਕਿਹਾ ਲੈ ਇਹਨਾਂ ਨੂੰ ਸਰੀਕਾ ਹੀ ਹੋ ਜਾਂਦਾ, ਉਦੋਂ ਦਾ ਬੇੜਾ ਬੇਲੀ ਪਿਆ ਸੀ ਬਾੜਾ ਹਨਾ, ਪਤਾ ਨਹੀਂ ਕਿੱਥੋਂ ਮੁਸਕਾਂ ਲੈਣ ਲੱਗ ਜਾਂਦੀਆਂ ਨੇ, ਕੋਈ ਕੰਮ ਨਹੀਂ ਕਰਨ ਦਿੰਦੀਆਂ, ਕਹਿਣਗੀਆਂ ਰੀਸ ਨਾਲ।
ਵਿਹਲੀ ਪਿਆ ਤੀ। ਹਾਂ ਹਾਂ, ਵੀ ਉਹਨਾਂ ਨੂੰ ਐ ਹੋ ਗਿਆ ਵੀ ਇਹ ਪਾਥੀਆਂ ਜ਼ਿਆਦੇ ਨਾ ਜੋੜ ਲੈਣ, ਨਾਲੇ ਉਹਨਾਂ ਨੂੰ ਤਾਂ ਬਾਲਾ ਹੀ ਵਹਿਮ ਰਹਿੰਦਾ ਭਾਈ ਪਾਥੀਆਂ ਦਾ।
ਸਰੀਕਾ ਵਾਲਾ ਰਹਿੰਦਾ ਬੇਬੇ ਵੀ ਜਿਹੜਾ ਕੰਮ ਇਹ ਕਰਦੀਆਂ ਨੇ ਛੇਤੀ ਨਾਲ ਹੀ ਅਸੀਂ ਲੱਗੇ।
ਹਾਂ, ਬਸ ਛੇਤੀ ਨਾਲ ਹੀ ਕਰੀਏ।
ਹਾਂ ਚੱਲ ਮੈਂ ਲੱਗਦੀ ਆ ਰੋਟੀ ਚੰਗਾ,
ਆਪਾਂ ਨੂੰ ਤਾਂ ਔੜਦੀ ਹੈ, ਆਪਣੇ ਤਾਂ ਆਪਣੇ ਦਿਮਾਗੋਂ ਔੜਦੀ ਹੈ, ਉਹ ਆਪਾਂ ਨੂੰ ਦੇਖ ਕੇ ਕਰਦੀਆਂ ਨੇ, ਇਹ ਰੀਸ ਕਰਦੀਆਂ ਨੇ।
ਇਹ ਰੀਸ ਕੇ ਕਰਦੀਆਂ ਨੇ।
ਚਲੋ, ਬਾਬਾ ਗੁਰਿਆਨ ਸਾਹਿਬ ਤੇ ਹੀ ਮੱਥਾ ਟੇਕ ਹੀ ਆਈਏ ਯਾਰ। virpal ਆ ਦਸ ਰੁਪਏ ਫੜਾ ਦੇ ਮੈਨੂੰ, ਬਾਬਾ ਗੁਰਿਆਨ ਸਾਹਿਬ ਤੇ ਮੱਥਾ ਵੀ ਟੇਕ ਆਵਾਂ।
ਹਾਂਜੀ। ਬਾਬਾ ਜੀ ਆ ਸਾਥ ਜਾਂਦੇ ਹੋ?
ਹਾਂ, ਫਿਰ ਮੈਂ ਖੇਤ ਜਾਣਾ ਨਾ, ਫਿਰ ਜਾ ਹੀ ਆਉਣਾ ਉੱਥੇ।
ਆ।
ਫਿਰ ਮੈਂ ਉਧਰ ਦੀ ਉਧਰ ਹੀ ਖੇਤ ਜਾਊਂਗਾ।
ਠੀਕ ਹੈ ਜੀ। ਲੈ, ਪਾਥੀਆਂ ਤਾਂ ਪੱਥੀਆਂ ਗਈਆਂ। ਹੁਣ ਮੈਂ ਉਹ ਤਰਜੀ ਦੇਖਦੀ ਆ, ਸੁੱਕੀਆਂ ਪਾਥੀਆਂ ਹੋਣਗੀਆਂ, ਘਰ ਖਾਤਰ ਲੈ ਜੂੰਗੀ। ਹੈ, ਪਾਥੀਆਂ ਤੇ ਇਥੋਂ ਹੱਲੀਆਂ ਲੱਗਦੀਆਂ ਨੇ ਮੈਨੂੰ ਧਰ ਚ। ਇੰਨੀਆਂ ਪਾਥੀਆਂ ਸੀਗੀਆਂ, ਕਿੱਧਰ ਗਈਆਂ? ਇਹ ਤਾਂ ਥੋੜੀਆਂ ਜਿਹੀਆਂ ਰਹਿ ਗਈਆਂ। ਕਿੱਧਰ ਗਈਆਂ ਪਾਥੀਆਂ? ਲੈ ਚੱਲ ਆਹ ਚਾਰ ਕੁ ਤਾਂ ਲਈ ਜਾਂਦੀ ਆ, ਫਿਰ ਘਰੇ ਪਾਥੀਆਂ ਨਹੀਂ ਹੈਗੀਆਂ। ਲੈ ਇੰਨੀਆਂ ਕੁ ਤਾਂ ਫਿਰ ਲਈ ਜਾਂਦੀ ਆ। ਮੰਮੀ ਨੂੰ ਪੁੱਛਦੀ ਆ, ਕਿਤੇ ਮੰਮੀ ਤਾਂ ਨਹੀਂ ਪਾਥੀਆਂ ਲੈ ਲੂਗੀ। ਘਰੇ ਜਾ ਕੇ ਪਤਾ ਲੱਗੂਗਾ ਨਾ। ਬਾਹਰ ਵੀ ਲੱਗਦੇ ਨਾ। ਬਾਹਰ ਵੀ ਲੱਗਦਾ। ਰਾਣੀ ਵੀ ਕਰਨਾ ਇਸੇ ਦਾ ਪਤਾ, ਕਿਤੇ ਰਾਣੀ ਤਾਂ ਨਹੀਂ ਲੈ ਗਈ ਪਾਥੀ।
ਕਿਵੇਂ virpal?
ਠੀਕ ਹੈ ਮਾਸੀ ਜੀ, ਵਧੀਆ।
ਆ ਕਿਵੇਂ ਹੌਲੀ ਹੌਲੀ ਗੱਲਾਂ ਜਿਹੀਆਂ ਕਰੀ ਜਾਂਦੀ ਸੀ?
ਉਹ ਨਾ ਮੈਂ ਬਾੜੇ 'ਚ ਪਾਥੀਆਂ ਪੱਥਣ ਆਈ ਸੀਗੀ।
ਅੱਛਾ।
ਹਾਂ, ਤੇ ਉੱਥੇ ਸਾਡੀਆਂ ਪਹਿਲਾਂ ਪੁਰਾਣੀਆਂ ਪਾਥੀਆਂ ਸੀਗੀਆਂ, ਤੇ ਉਹ 'ਚ ਪੁਰਾਣੀਆਂ ਪਾਥੀਆਂ 'ਚ ਪਾਥੀਆਂ ਹੱਲੀਆਂ ਪਈਆਂ ਨੇਗੀਆਂ।
ਅੱਛਾ। ਹੱਲੀਆਂ ਪਈਆਂ ਨੇ?
ਹਾਂ, ਔਰ ਪਾਥੀਆਂ ਘਟੀਆਂ ਪਈਆਂ ਨੇ ਉਹ।
ਅੱਛਾ।
ਹਾਂ, ਤੇ ਪਤਾ ਨਹੀਂਗਾ ਭਾਈ ਉਹ ਕਿਹਨੇ ਤਾਂ ਚੱਕੀਆਂ ਨੇ, ਕਿਹਨੇ ਨਾ।
ਠੀਕ ਆ, ਗੱਲ ਦੱਸਦੀ ਆ।
ਹਾਂ ਮਾਸੀ ਜੀ।
ਮੈਂ ਨਾ ਅੱਜ ਸਵੇਰੇ ਦੁੱਧ ਪਾਉਣ ਜਾਂਦੀ ਸੀ ਡੇਅਰੀ 'ਚ ਹੈ, ਉਦੋਂ ਨਾ ਰਾਣੀ ਲਈ ਜਾਂਦੀ ਸੀ ਪਾਥੀਆਂ ਅੱਡਾ ਬੱਖਲ ਭਰੀ।
ਅੱਛਾ ਅੱਛਾ। ਅੱਛਾ।
ਊਂ ਤਾਂ ਤੁਹਾਡਾ ਤੇ ਬਾੜਾ ਸਾਂਝਾ ਹੈਗਾ ਹਨਾ, ਤੇ ਵੀ ਪਤਾ ਨਹੀਂ ਭਾਈ ਰੱਬ ਜਾਣੇ ਉਹ ਸੋਡੀਆਂ ਲੈ ਕੇ ਗਈ ਹੈ, ਰੱਬ ਜਾਣੇ ਉਹ ਆਪਦੀਆਂ ਲੈ ਕੇ ਗਈ ਹੈ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਪਰ ਉਹ ਐਡਾ ਬੱਠਲ ਐ ਜਮਾਂ ਲੱਦੀ ਜਾਂਦੀ ਸੀ।
ਹਾਂ ਮਾਸੀ ਜੀ, ਸਾਂਝਾ ਬਾੜਾ ਤਾਂ। ਅੱਛਾ। ਪਾਥੀਆਂ ਤਾਂ ਮਾਸੀ ਜੀ ਉਹਨਾਂ ਦੇ ਵੀ ਪਈਆਂ ਨੇਗੀਆਂ।
ਅੱਛਾ।
ਹਾਂ, ਪਰ ਉਹਨਾਂ ਦੀਆਂ ਪਾਥੀਆਂ ਹੱਲੀਆਂ ਨਹੀਂ ਲੱਗਦੀਆਂ, ਸਾਡੀਆਂ ਪਾਥੀਆਂ ਹੱਲੀਆਂ ਪਈਆਂ ਨੇਗੀਆਂ।
ਭਾਈ ਐਂ ਤਾਂ ਦੇਖ ਮੈਨੂੰ ਪਤਾ ਨਹੀਂ ਹੈਗਾ, ਤੇ ਲਈ ਉਹ ਜ਼ਰੂਰ ਜਾਂਦੀ ਸੀ।
ਅੱਛਾ। ਚੱਲ ਫਿਰ ਦੇਖਦੇ ਆ ਕੀ ਬਣਦਾ ਗਾ, ਘਰੇ ਜਾ ਕੇ ਪਤਾ ਲੱਗੂਗਾ ਤਾਂ।
ਪਾਥੀਆਂ ਤਾਂ ਮੈਂ ਹੀ ਲੈ ਕੇ ਜਾਂਦੀ ਸੀ ਰੋਜ਼, ਅੱਜ ਤਾਂ ਮੈਂ ਤਾਂ ਹੋਰ ਹੀ ਫਸ ਗਈ ਸੀਗੀ।
ਤੇ virpal ਹਜੇ ਵੀ ਨਹੀਂ ਆਈ, ਕਦ ਦੀ ਗਈ ਲੈ ਗੋਹਾ ਪੱਥਣ। ਆਉਂਦੀ ਹੋਊਗੀ, ਪੂਰਾ ਪਰਾਂ ਹੀ ਪਾਥੀਆਂ ਪੁੱਥੀਆਂ ਜਿਹੀਆਂ ਤਾਂ ਕਰਨ ਲੱਗ ਪਈ। ਲਾ ਪੱਥੇ ਹੀ ਗੋਹਾ virpal?
ਪੱਥੇ ਹੀ ਮੰਮੀ।
ਉਰੇ ਧਰਨੀਆਂ ਚੌਂਤਰੇ ਮੂਰੇ ਧਰ ਲੈਂਦੀ।
ਫਿਰ ਲੈ ਜੂੰਗੀ ਚੱਕ ਕੇ ਉੱਧਰ। ਮੈਂ ਤਾਂ ਐਂ ਦੱਸਦੀ ਸੀ, ਮੈਂ ਕਿਹਾ ਇੱਧਰ ਬਾਹਰ ਕਣੀ ਤਾਂ ਰਾਣੀ ਨੇ ਪੱਥਤੀਆਂ।
ਅੱਛਾ, ਆਪਾਂ ਪਰਾਂ ਪਰ।
ਹਾਂ, ਆਪਾਂ ਕੰਧ ਨਾਲ ਪੱਥਤੀਆਂ।
ਚੱਲ ਵਧੀਆ ਹੋਇਆ।
ਹਾਂ, ਤੇ ਇੱਕ ਨਾ ਆਪਣੇ ਤਾਂ ਪੁਰਾਣੀਆਂ ਪਾਥੀਆਂ ਦੀ ਧੜ ਹੱਲੀ ਪਈ ਹੈਗੀ।
ਅੱਛਾ, ਤੈਨੂੰ ਭੁਲੇਖਾ ਲੱਗ ਗਿਆ ਹੋਊਗਾ।
ਹਾਂ। ਨਾ ਮੰਮੀ, ਹੁਣ ਐ ਤਾਂ ਪਤਾ ਹੀ ਹੈਗਾ ਵੀ ਆਪਦੀਆਂ ਕਿੰਨੀਆਂ ਕੁ ਪਾਥੀਆਂ ਸੀਗੀਆਂ।
ਐਂ ਤਾਂ ਤੇਰੀ ਗੱਲ ਮੈਂ ਸਮਝਦੀ ਹਾਂ ਪੁੱਤ, ਕਿਤੇ ਫੇਰ ਵੀ ਤੈਨੂੰ ਕਿਤੇ ਭੁਲੇਖਾ ਤਾਂ ਨਹੀਂ ਲੱਗ ਗਿਆ?
ਨਾ ਮੰਮੀ, ਭੁਲੇਖਾ ਥੋੜੀ ਲੱਗਿਆਗਾ ਮੈਨੂੰ। ਮੈਨੂੰ ਮਾਸੀ shinder ਮਿਲੀ ਸੀਗੀ ਤੇ ਉਹ ਕਹਿੰਦੀ ਹੈ ਕਿ ਰਾਣੀ ਨਾ ਐਡਾ ਵੱਡਾ ਬੱਠਲ ਭਰੀ ਲਈ ਜਾਂਦੀ ਸੀ ਪਾਥੀਆਂ ਦਾ, ਤੇ ਫਿਰ ਉਹਨਾਂ ਦੀ ਧੜ ਤਾਂ ਭੋਰਾ ਵੀ ਨਹੀਂ ਹੱਲੀ ਤੇ ਆਪਣੀ ਧੜ ਹੱਲੀ ਪਈ ਹੈਗੀ।
ਚੱਲ ਕੋਈ ਨਾ, ਹਜੇ ਤੂੰ ਬੋਲਣਾ ਕਦੋਂ ਨਾ ਇੱਥੋਂ ਦੀ ਰਾਣੀ ਲੰਘੂਗੀ, ਮੈਂ ਉਹਦੇ ਨਾਲ ਗੱਲ ਆਪੀ ਕਰ ਲੂੰਗੀ।
ਹਾਂ,
ਕੀ ਪਾਥੀਆਂ ਪਾਥੀਆਂ ਦੀਆਂ ਗੱਲਾਂ ਕਰੀ ਜਾਂਦੇ ਹੋ?
ਇਹ ਤਾਂ ਮੈਂ ਅੱਜ ਬਾੜੇ 'ਚ ਗਈ ਸੀ ਜੀ, ਪਾਥੀਆਂ ਪੱਥ ਕੇ ਆਈ ਆਂਗੀ, ਤੇ ਉੱਥੇ ਪੁਰਾਣੀਆਂ ਪਾਥੀਆਂ ਦੀ ਧੜ ਜੀ ਹੱਲੀ ਪਈ ਹੈਗੀ।
ਅੱਛਾ, ਧੜ ਤਾਂ ਊਂ ਹੱਲ ਗਈ ਹੋਊ, ਫਿਰ ਇਹਨੂੰ ਕੀ ਹੁੰਦਾ ਗਾ, ਪਾਥੀ ਇੱਕ ਥੱਲੋਂ ਨਿਕਲ ਗਈ ਤਾਂ ਡਿੱਗ ਪਈ ਹੋਊਗੀ।
ਨਾ ਜੀ, ਪਾਥੀਆਂ ਘਟੀਆਂ ਪਈਆਂ ਨੇ।
ਉਹ ਤੁਸੀਂ ਗੋਹੇ ਪਿੱਛੇ ਨਾ ਊਂ ਨਾ ਕਲੇਸ਼ ਪਾ ਲਿਓ ਕਿਸੇ ਨਾਲ, ਬਾਹਰ ਰਹਿਣ ਦਿਓ।
ਕਹਿੰਦੇ shinder ਕਹਿੰਦੀ ਹੈ ਵੀ ਪਾਥੀਆਂ ਦਾ ਬੱਠਲ ਭਰ ਕੇ ਲੈ ਗਈ ਉਹ।
ਬਸ ਬਸ, ਕੋਈ ਨਹੀਂ ਕਹਿੰਦਾ ਹੈਗਾ, ਤੁਸੀਂ ਹੋਰ ਐਵੇਂ ਕਲੇਸ਼ ਪਾ ਕੇ ਰੱਖੋਗੀਆਂ। ਕੀ ਗੱਲ ਆ ਗੋਹੇ ਦੀ?
ਲੈ ਹੋਰ ਹੁਣ ਗੋਹਾ ਹੀ ਬਣ ਜਾਂਦਾ, ਬ- ਮਸਲਾ ਪਾਥੀਆਂ ਪੱਥੀਆਂ
ਬਸ ਬਸ, ਕੋਈ ਇਹ ਇਹੋ ਜਿਹੀਆਂ ਸੜੀਆਂ ਪਾਥੀਆਂ ਪਿੱਛੇ ਪਤਾ ਨਹੀਂ ਕਿੰਨਾ ਕਲੇਸ਼ ਪੈ ਜੇ।
ਪਤਾ ਵੀ ਲੱਗਿਆ ਵੀ ਫਿਰ ਪਾਥੀਆਂ ਚੱਕਦਾ ਕੌਣ ਹੈ।
ਕੋਈ ਨਹੀਂ ਕੋਈ ਨਹੀਂ, ਊਂ ਨਿਕਲ ਗਈ ਉਹ ਪਾਥੀ, ਇੱਕ ਪਾਥੀ ਲਾਈ ਐਂ ਥੱਲੋਂ ਕੱਢਦੇ ਨੇ, ਸਾਰੀਆਂ ਖਿੰਡ ਜਾਂਦੀਆਂ ਨੇ।
ਐ ਕਿਵੇਂ ਖਿੰਡ ਜਾਣਗੀਆਂ, ਬਸ ਮਾਰ ਕੇ ਲਾ ਕੇ ਆਈ ਸੀਗੀ।
ਨਾ ਨਾ, ਬਸ ਰਹਿਣ ਦਿਓ, ਹੋਰ ਨਾ ਇੱਥੇ ਘਰੇ ਕਲੇਸ਼ ਪਾ ਲਿਓ।
ਚੱਲ ਮਾੜਾ ਜਿਹਾ ਪੁੱਛ ਲਾਂਗੇ ਪੁੱਤ, ਕੋਈ ਗੱਲ ਨਹੀਂ ਇੰਨੀ ਕੁ ਤਾਂ।
ਉਹ ਬਸ ਬਸ, ਤੁਸੀਂ ਰਹਿਣ ਦਿਓ ਮੰਮੀ, ਊਂ ਹੀ ਕਲੇਸ਼ ਪਾਉਂਗੀਆਂ, ਗੱਲ ਹੈ ਕੋਈ?
ਲੈ ਫਿਰ ਮੇਰਾ ਪੱਥੀ ਦਾ ਕੀ ਫਾਇਦਾ ਹੋਇਆ ਜਦੋਂ ਪਾਥੀਆਂ ਤਾਂ ਉੱਥੇ ਰਹਿੰਦੀਆਂ ਨੇ।
ਫਿਰ ਪਾਥੀਆਂ ਫਿਰ ਲੜਾਈ ਥੋੜੀ ਪਾਉਣੀ ਐ। ਲੈ ਗੋਹੇ ਪਿੱਛੇ ਜਾ ਉਹ ਕਰੀ ਜਾਂਦੀ ਹੈਗੀ, ਗੱਲ ਹੈ ਕੋਈ?
ਚੱਲ ਕੋਈ ਨਾ, ਚੱਲ ਕੋਈ ਨਾ ਪੁੱਤ, ਕੋਈ ਨਾ ਕੋਈ ਨਾ, ਮੈਂ ਸਮਝਾ ਦੂੰ।
ਦੋ ਹੋਰ ਪੱਥ ਲਈ ਤੂੰ।
ਹੁਣ ਅੱਜ ਮੈਂ ਰਾਣੀ ਦੀਆਂ ਚੱਕੂ, virpal ਨੂੰ ਤਾਂ ਮੈਂ ਦੱਸ ਹੀ ਦਿੱਤਾ ਸੀਗਾ, ਅੱਜ ਰਾਣੀ ਦੀਆਂ ਲੈ ਕੇ ਜਾਂਦੀ ਹਾਂ। ਇੱਥੋਂ ਨੂੰ ਚੱਕ ਲੈਂਦੀ ਹਾਂ, ਖਾਸੀਆਂ ਸਾਰੀਆਂ ਲੈ ਜਾਂਦੀ ਹਾਂ ਮੈਂ ਤਾਂ ਅੱਜ। ਲੈ ਕਾਲੀ ਜੀ ਨਾਲ ਚੱਕ ਕੇ ਲੈ ਜਾ, ਕਿਤੇ ਕੋਈ ਹੋਰ ਨਾ ਦੇਖ ਲੈ, ਕਿਤੇ ਉਹਨਾਂ ਨੂੰ ਦੱਸ ਦੇ ਵੀ ਪਾਥੀਆਂ ਤਾਂ ਇਹੀ ਲੈ ਕੇ ਗਈ ਹੈ, ਫਿਰ ਮੈਨੂੰ ਚੋਰ ਬਣਾ ਦੇਣ।
ਉਹ ਗੇਟ ਕਿਵੇਂ ਖੁੱਲਾ ਪਿਆ? ਹਾਏ ਵੂ ਬੂ, ਮੇਰੇ ਤਾਂ ਪਾਥੀਆਂ ਵੀ ਚੱਕੀਆਂ ਪਈਆਂ ਨੇ। ਹਾਏ ਮੈਂ ਮਰ ਜਾ, ਬੂ ਪਾਥੀਆਂ ਕੌਣ ਲੈ ਗਈ? ਮੈਨੂੰ ਤਾਂ ਲੱਗਦਾ ਇਹ virpal ਦੇ ਕੰਮ ਨੇ। ਇਹਨਾਂ ਦੀਆਂ ਦੇਖਾਂ, ਇਹਨਾਂ ਦੀਆਂ ਪਾਥੀਆਂ ਤਾਂ ਕੋਈ ਨਹੀਂ ਹੁੰਦੀਆਂ, ਆ ਪਈਆਂ ਨੇ ਸਾਰੀਆਂ ਸੁੱਕੀਆਂ। ਲੈ ਸਾਰੀਆਂ ਪਾਥੀਆਂ ਇਹਨਾਂ ਦੀਆਂ ਤਾਂ ਵਧੀਆ ਪਈਆਂ ਨੇ, ਉਹ ਵੀ ਚਿੜੀਆਂ ਪਈਆਂ ਨੇ। ਉਹ ਤਾਂ ਮੇਰੀਆਂ ਪਾਥੀਆਂ ਢੋਈ ਜਾਂਦੀ ਐ। ਬੂ ਮੈਂ ਮਰ ਜਾ, ਮੈਂ ਤਾਂ ਜਾ ਕੇ ਇਹਨਾਂ ਦੇ ਘਰੇ ਪੁੱਛਦੀ ਹਾਂ। ਬਾਲੀਆਂ ਹੁਸ਼ਿਆਰ ਇਹ, ਮੈਂ ਵੀ ਕਹੀ ਜਾਂਦੀ ਆ, ਮੈਂ ਤਾਂ ਸਾਰੀਆਂ ਇਹ ਲੱਕੜ ਲੁੱਕੜਾਂ ਜਿਹੀਆਂ ਢੱਕ ਕੇ ਗਈ ਸੀ, ਮੇਰੇ ਪਾਥੀਆਂ ਗਈਆਂ ਕਿੱਧਰ ਇੰਨੀਆਂ? ਲੈ ਗੋਹਾ ਕਾਹਦਾ ਲੱਗੀ ਪੱਥਰ ਤੇ ਮੇਰੀਆਂ ਪਾਥੀਆਂ ਲੱਗੀ ਢੋਣ। ਬਾਲੀ ਹੁਸ਼ਿਆਰ ਸੱਸ ਨੂੰ ਹੁਸ਼ਿਆਰ ਵਾਲੀਆਂ ਨੇ।
ਕੋਈ ਨਾ, ਇਹਨਾਂ ਨੂੰ ਤਾਂ ਮੈਂ ਪੁੱਛਦੀ ਆ ਜਾ ਕੇ। ਚੰਗੀ ਉਹ ਕਰਦੀਆਂ ਨੇ ਇਹ। ਉਹ ਜਿਹੀ ਪਾਥੀਆਂ ਦੀ ਮੈਨੂੰ ਵੀ ਲੋੜ ਹੈ ਜੇ ਤੁਸੀਂ ਜੋੜਦੀ ਹੋ ਪਾਥੀਆਂ। ਮੁੰਡਾ ਤਾਂ ਹੁਣ ਮੈਂ ਆ ਕੇ ਫੇਰ ਹੀ ਲਾਉਂ, ਤੇਰਾ ਭੇੜ ਜਾਂਦੀ ਹਾਂ। ਇਹਨਾਂ ਨੂੰ ਤਾਂ ਜਾ ਕੇ ਪਹਿਲਾਂ ਪੁੱਛਾਂ, ਬਾਲੀਆਂ ਚਾਂਬਲੀਆਂ ਨੇ। ਬੈਠੇ ਦੇਖੀ ਮੈਨੇ ਚੌੜੀਆਂ ਹੋਈਆਂ ਚੱਕ ਕੇ ਪਾਥੀਆਂ। ਨੀ virpal, ਕੀ ਗੱਲ ਤੂੰ ਸਾਡੇ ਪਾਥੀਆਂ ਚੱਕ ਲਈ?
ਲੈ ਹਾਏ, ਅਸੀਂ ਤਾਂ ਗੱਲ ਹੀ ਕਰਨੀ ਸੀ ਤੇਰੇ ਨਾਲ, ਤੂੰ ਪਹਿਲੀ ਲੱਗੀ।
ਕਿਉਂ, ਤੁਸੀਂ ਕੀ ਗੱਲ ਕਰਨੀ ਸੀ? ਤੁਸੀਂ ਬਾਲੀਆਂ ਸ਼ਹਿਰ ਹੋ, ਮੇਰੇ ਪਾਥੀਆਂ ਢੋਈ ਜਾਂਦੀ ਹੋ ਸਾਰਾ ਦਿਨ ਘਰੇ।
ਅਸੀਂ ਤਾਂ
ਕਿੱਥੋਂ ਪਾਥੀਆਂ ਤੇ ਇਹਨੇ ਆ ਕੇ ਗੱਲ ਕਰੀ ਆ? ਕੱਲ ਤੂੰ ਐਡਾ ਟੋਕਰਾ ਭਰ ਕੇ ਲੈ ਗਈ।
ਕਿੱਥੋਂ ਲੈ ਗਈ ਮੈਂ ਟੋਕਰਾ? ਤਾਂ ਦੇਖੀ ਆ ਮੈਂ ਟੋਕਰਾ ਭਰ ਕੇ ਲੈ ਕੇ ਜਾਂਦੀ ਵੀ ਤੇਰੀਆਂ ਪਾਥੀਆਂ ਚ ਲਈਆਂ ਉਹੀ ਲੱਗ ਜਾਂਦੀ ਹੋ।
ਹੋਰ ਦੇਖੀ ਤਾਂ ਹੈਗੀ ਸੀਗੀ, ਤੂੰ ਲੈ ਕੇ ਤੇ ਜਾਂਦੀ ਆ, ਸਾਡੇ ਤਾਂ ਇੰਨੀਆਂ ਪਾਥੀਆਂ ਚੱਕੀਆਂ ਗਈਆਂ।
ਲੈ ਸੜੇ ਪਾਸੇ ਸਾਰੀਆਂ ਉੱਥੇ ਉਵੇਂ ਪਈਆਂ ਨੇ, ਮੇਰੀਆਂ ਉੱਥੋਂ ਹੱਲੀਆਂ ਪਈਆਂ ਨੇ।
ਤੂੰ ਉਹੀ ਗੱਲ ਪਈ ਜਾਂਦੀ ਹੈ ਰਾਣੀ। ਹਜੇ ਮੈਂ ਤਾਂ ਆ ਕੇ ਘਰੇ ਗੱਲ ਹੀ ਕੀਤੀ ਸੀ, ਮੈਂ ਤਾਂ ਬੇਬੇ ਨਾਲ ਆ ਕੇ ਦੱਸੀ ਸੀ, ਤੂੰ ਪਹਿਲੀ ਲੱਗੀ ਤੜਫਣ। ਪੁੱਛ ਤਾਂ ਲੈ ਪਹਿਲਾਂ, ਤੂੰ ਆਉਣੀ ਸਾਰੀ ਕਹਿਣ ਲੱਗੀ ਕਿ ਮੇਰੀਆਂ ਪਾਥੀਆਂ ਚੱਕ ਲੀਆਂ। ਤੈਂ ਦੇਖਿਆ ਗਾ ਨਾ?
ਮੈਂ ਹੁਣ ਤਾਂ ਚੱਕੀਆਂ ਪਈਆਂ ਨੇ virpal, ਹੋਰ ਮੈਂ ਤੜਫਾ ਨਾ?
ਤੈਂ ਦੇਖਿਆ ਮੈਨੂੰ?
ਫਿਰ ਮੈਨੂੰ ਕਿਹੜਾ ਤੁਸੀਂ ਦੇਖਿਆ?
ਹਾਏ, ਮੈਂ ਤਾਂ ਲਾਂਬਾ ਲੈ ਕੇ ਆਉਂਦੀ ਸੀ, ਤੂੰ ਤਾਂ ਪਹਿਲੀ ਆ ਬਈ।
ਹਜੇ ਅਸੀਂ ਤਾਂ ਗੱਲ ਹੀ ਕਰਦੇ ਸੀਗੇ, ਤੂੰ ਤਾਂ ਪਹਿਲੀ ਲੱਗੀ।
ਆਹੋ, ਤੁਸੀਂ ਤਾਂ ਕਰਨੀ ਸੀ ਬਾਈ ਗੱਲ।
ਨਾ ਤਾਂ
ਨਾ ਚੋਰ
ਹੋਰ ਹੁਣ ਕਰਨੀ ਤਾਂ
ਚੋਰੀ ਕਰ ਲੂ, ਨਾਲੇ
ਨਾ ਚਤਰਾਈ।
ਹੈਗੀ ਸੀ।
ਆਪੀ ਆ ਜੂਗੀ।
ਹਾਂ, ਨਾ ਚੋਰ ਨਾ ਚਤਰਾਈ।
ਚੋਰੀ ਕਰਕੇ ਤਾਂ ਤੂੰ ਆਈ ਹੈਗੀ, ਨਾਲੇ ਆ ਕੇ ਫਿਰ ਸਾਨੂੰ ਢਾਉਣੀ ਆ ਗਈ ਘਰੇ।
ਆਹੋ, ਘਰ ਨੂੰ ਜਾ ਕੇ ਦੇਖ ਲੱਗਦੀਆਂ ਲਈਆਂ।
ਗੱਲਾਂ ਦੇਖ ਕੀ ਕਰਦੀ ਆ।
ਦੇਖ ਲੈ ਮੰਮੀ, ਵੱਡੀ ਸ਼ਹਿਰ ਲਾਂਬਾ ਲੈ ਕੇ ਘਰੇ ਆ ਗਈ, ਨੰਗੀ ਜਾਂਦੀ ਨਾ ਉਰੇ ਆ ਗਈ ਢਾਉਣ ਆਪਾਂ ਨੂੰ।
ਉਹੀ ਤਾਂ ਹੈ, ਨਾਲੇ ਆ ਕੇ ਢਾਉਂਦੀ ਆ, ਨਾਲੇ ਪਾਥੀਆਂ ਲਈ।
ਹੋਰ ਹੁਣ ਹਜੇ ਮੈਂ ਤਾਂ ਘਰੇ ਗਈ ਵੀ ਨਹੀਂ।
ਉਹੀ ਤਾਂ ਹੈ।
ਜਿਹੜੀ ਗੱਲ ਤੋਂ ਮੈਂ ਡਰਦਾ ਸੀ ਉਹੀ ਗੱਲ ਕਰਤੀ ਨਾ ਤੁਸੀਂ। ਪੈ ਗਿਆ ਨਾ ਪਾਥੀਆਂ ਪਿੱਛੇ ਘਰੇ ਕਲੇਸ਼। ਮੈਂ ਤੁਹਾਨੂੰ ਕਹਿੰਦਾ ਸੀਗਾ,
ਅਸੀਂ ਕਿਹੜਾ ਗਏ ਆ ਜੀ ਉਹਦੇ ਘਰੇ?
ਤੁਸੀਂ ਨਹੀਂ ਕਹਿੰਦੇ ਵੀ ਸਾਡੀਆਂ ਪਾਥੀਆਂ ਚੱਕੀਆਂ ਗਈਆਂ।
ਉਹ ਤਾਂ ਨੰਗੀ ਜਾਂਦੀ ਆ ਉੱਥੇ ਅਹ, ਢਾਉਣ ਆ ਗਈ ਮੈਨੂੰ।
ਜਦੋਂ ਤੁਸੀਂ ਪਾਥੀਆਂ ਦੀ ਗੱਲ ਕਰਦੇ ਹੋ, ਤੁਸੀਂ ਉਸ ਮੈਂ ਕਹਿ ਕੇ ਗਿਆ ਤੁਹਾਨੂੰ ਵੀ ਪਾਥੀਆਂ ਪਿੱਛੇ ਕਲੇਸ਼ ਨਾ ਪਾ ਲਿਓ, ਤੁਸੀਂ ਹਟੀਆਂ।
ਫਿਰ ਜੋ ਪਾਥੀਆਂ ਹਲਦੀਆਂ ਸੀ ਭਾਈ ਮੇਰੀਆਂ, ਮੈਂ ਤਾਂ ਕਹਿਣੀ ਸੀ।
ਕੀ ਗੱਲ ਸੀ ਗੋਹੇ ਦੇ ਬੱਠਲ ਪਿੱਛੇ ਕਿੰਨਾ ਜਲੂਸ ਕੱਢਿਆ ਤੁਸੀਂ?
ਹੁਣ ਗੋਹਾ ਪੱਥੀ ਜਾਵਾਂ ਹੈ ਮੈਂ, ਪਾਥੀਆਂ ਮੇਰੀਆਂ ਜੁੜਨ ਨਾ, ਗੋਹਾ ਪੱਥੀ ਜਾਵਾਂ ਮੈਂ ਤਾਂ।
ਅਸੀਂ ਤਾਂ ਘਰੇ ਗਈਆਂ ਵੀ ਨਹੀਂ,
ਨਾ ਪੱਥਿਆ ਕਰੋ ਹਜੇ ਕਲੇਸ਼ ਨਾ ਤਾਂ।
ਅਸੀਂ ਗਈਆਂ ਹੀ ਨਹੀਂ ਘਰੇ ਤਾਂ, ਉਹ ਤਾਂ ਆਪ ਹੀ ਢਾਉਣ
ਤੇ ਪਾਥੀਆਂ ਮੇਰਾ ਟਾਈਮ ਵੀ ਨਹੀਂ ਪਾਸ ਹੋਣਾ।
ਹੋਣਾ ਨਹੀਂ ਟਾਈਮ ਪਾਸ, ਜਿਹਦੇ ਪਸ਼ੂ ਨਹੀਂ ਹੈਗੇ ਉਹਨਾਂ ਦਾ ਕਿਵੇਂ ਟਾਈਮ ਪਾਸ ਹੁੰਦਾ?
ਆ ਗਈ ਆਪਾਂ ਨੂੰ।
ਉਹਦੀ ਆ ਕੇ ਕਹਿ ਦੇਂਗੇ ਲਿਆ ਪਤੀਲਾ ਤੱਤੇ ਪਾਣੀ ਦਾ, ਕਿੱਥੋਂ ਲਿਆਉਂ? ਪਾਥੀਆਂ ਨਾਲ ਹੀ ਹੋਊ।
ਮੈਂ ਤਾਂ ਠੰਡੇ ਮੈਂ ਤਾਂ ਇਹੋ ਜਿਹੀ ਲੜਾਈ ਨੂੰ ਠੰਡੇ ਨਾਲ ਨਹਾ ਲੂੰ, ਮੈਨੂੰ ਨਹੀਂ ਲੋੜ।
ਹਾਈ ਤਾਂ ਕਹਿੰਦੇ ਤੁਸੀਂ ਤਾਂ ਕਹਿਤਾ ਤਾਂ ਠੰਡੇ ਨਾਲ ਨਾ ਨੂੰ ਜਵਾਕ ਕਿਵੇਂ ਨਹਾਉਣਗੇ?
ਜਵਾਕ ਨਹਾਉਣਗੇ ਫਿਰ ਲੜਾਈ ਡਾਂਗਾ ਚੱਕ ਲੋ,
ਡਾਂਗਾ ਚੱਕ ਲੋ, ਇਹ ਤਾਂ ਡਾਂਗਾ ਵਾਲਾ ਕੰਮ ਹੀ ਹੋਊ ਹੁਣ ਤਾਂ।
ਪਾਥੀਆਂ ਬਿਨਾਂ ਨਹੀਂ ਸਰਦਾ ਹੁੰਦਾ।
ਗੋਹੇ ਪਿੱਛੇ ਲੜੀ ਜਾਂਦੀਆਂ ਨੇ। ਤੂੰ ਤਾਂ ਮੰਮੀ ਸਿਆਣੀ ਐ, ਤੂੰ ਵੀ ਮੰਗਰੀ ਲੱਗ ਜਾਨੀ ਐ।
ਕਿੱਥੋਂ ਫਿਰ ਪਾਥੀਆਂ ਦਾ ਅਸੀਂ ਤੈਂ ਰੋਕਿਆ, ਅਸੀਂ ਗਈਆਂ ਉਹਨਾਂ ਘਰੇ, ਉਹ ਤਾਂ ਘਰੇ ਢਾਉਣ ਆ ਗਈ ਸਮਝ, ਨਾਲੇ ਪਾਥੀਆਂ ਲੈ ਗਈ।
ਘਰੇ ਢਾਉਣ ਤੁਸੀਂ ਦੋਨੇ ਕਰੀ ਤਾਂ ਜਾਂਦੀਆਂ ਸੀ, ਸਾਡੀਆਂ ਪਾਥੀਆਂ ਚੱਕ ਰਹੀਆਂ, ਸਾਡੀਆਂ ਪਾਥੀਆਂ ਚੱਕ ਰਹੀਆਂ।
ਫਿਰ ਹੁਣ ਅਸੀਂ ਤਾਂ ਕਹਿਣੀ ਆ ਭਾਈ, ਮੈਂ ਤਾਂ ਸਾਰਾ ਦਿਨ ਗੋਹੇ 'ਚ ਹੱਥ ਮਾਰਦੀ ਆ, ਮੈਥੋਂ ਤਾਂ ਵੱਜਦਾ ਨਹੀਂਗਾ। ਫਿਰ ਆਪਦਾ ਕਿੱਥੋਂ ਤੱਤਾ ਪਾਣੀ ਲਿਆਓ, ਕਿੱਥੋਂ ਆਪਦਾ ਕੋਈ ਚੁੱਲ੍ਹਾ ਬਾਲੋ।
ਮੈਥੋਂ ਮੈਂ ਇਹਨੂੰ ਆਹ ਕਲੇਸ਼ ਫਿਰ ਚੰਗਾ ਹੀ ਲੱਗਦਾ ਨਾ ਪੱਥ।
ਫਿਰ ਇਹ ਤਾਂ ਕੁਛ ਵੀ ਨਹੀਂ ਕਿਹਾ, ਤੈਂ ਰੋਕਤਾ, ਅਸੀਂ ਗਈਆਂ ਵੀ ਨਹੀਂ।
ਬਸ ਮੰਮੀ ਤੂੰ ਵੀ ਇਹਦੇ ਨਾਲ ਦੀ ਹੋ ਰਹੀ ਹੈਗੀ, ਲੱਗ ਜਾਨੀ ਹੋਗੀ ਨਿੱਕੀ ਜਿਹੀ ਗੱਲ ਪਿੱਛੇ। ਕੀ ਗੱਲ ਆ ਗੋਹੇ ਦੀ?
ਚੱਲ ਕੋਈ ਨਾ ਭਾਈ, ਜੇ ਤੂੰ ਰੋਕਦਾ ਅਸੀਂ ਰੁਕ ਜਾਂਦੇ ਆਂਗੇ। ਪਹਿਲਾਂ ਵੀ ਤੈਂ ਰੋਕਿਆ ਸੀ ਤਾਂ ਫੇਰ ਵੀ ਨੀ ਲਾਂਭਾ ਲੈ ਕੇ ਗਈਆਂ।
ਫਿਰ ਮੈਂ ਤੁਹਾਨੂੰ ਲੜਾ ਦਿਆਂ, ਡਾਂਗਾ ਫੜਾ ਦੇਣਾ।
ਫਿਰ ਅਸੀਂ ਤਾਂ ਗਈਆਂ ਨਹੀਂ ਪੁੱਤ, ਉਹ ਤਾਂ ਆਪ ਹੀ ਆ ਗਈ।
ਫਿਰ ਜੇ ਆ ਗਈ ਫਿਰ ਐਂ ਤਾਂ ਨਹੀਂ ਵੀ ਕਲੇਸ਼ ਪਾਉਣਾ ਇੱਥੇ, ਗੁਆਂਢੀਆਂ ਸੁਣਾ ਦਿਓ ਬੁੱਬੀ ਅਸੀਂ ਗੋਹੇ ਪਿੱਛੇ ਲੜਦੇ ਆ ਦੋਨੇ ਘਰ।
ਚੱਲ ਕੋਈ ਨਾ।
ਕੁੜੀਆਂ ਦਾ ਸਾਰਾ ਦਿਨ ਨਾ ਦਿਮਾਗ ਗੋਹੇ 'ਚ ਹੀ ਰਹੂਗਾ।
ਪਾਥੀਆਂ ਪਿੱਛੇ ਲੜੀ ਜਾਂਦੀਆਂ ਨੇ।
ਦੇਖ ਲੈ ਬੇਬੇ, ਉਹੀ ਗੱਲ ਹੋ ਗਈ, ਤਾਂ ਹੀ ਮੁਸਕਾ ਲੈਂਦੀ ਤੇ ਗੋਹਾ ਪੱਥਣ ਦੀ।
ਹਾਂ। ਅੱਛਾ। ਹਾਂ।
ਉਹ ਤੇ ਨਾ ਲੱਕੜ ਜੀ ਤੋਂ ਨੰਗੀ ਹੋਈ ਪਈ ਲੱਕੜ ਹੈ।
ਹਾਂ।
ਮੈਂ ਕਿਹਾ ਲੈ ਚੱਲ ਉਹ ਹੱਲੀਆਂ ਹੋਈਆਂ ਨੇ, ਥੱਲੇ ਡਿੱਗ ਗਈਆਂ। ਸ਼ੱਕ ਤਾਂ ਮੈਨੂੰ ਅੱਧੀ ਸੀ virpal ਤੇ।
ਹਾਂ ਹਾਂ। ਅੱਛਾ।
ਕੁੜੇ ਦੋ ਟੱਕਰੇ ਪਾਥੀਆਂ ਚੱਕੇ ਪਏ ਨੇ ਬੇਬੇ।
ਬਸ ਤੂੰ ਮੈਨੂੰ ਸੱਦ ਲੈਂਦੀ ਆ ਤੂੰ ਕੋਲੇ।
ਹੁਣ ਇੱਥੇ ਬੈਠੀ ਆ ਸੱਸ ਨੂੰ। ਹਾਂ, ਮੈਂ ਤਾਂ ਖਿੱਪ ਬਣਾ ਕੇ ਆਈ ਆਂ ਮੈਂ ਤਾਂ
ਨਹੀਂ, ਮੈਂ ਦੇਖਦੀ ਖੁੰਡੀਆਂ ਲੱਜ ਤਾਂ ਲੈ ਲੈਂਦੀ ਮੈਂ ਉਹ ਮੋਟੀ ਜਿਹੀ ਨੇ ਤਾਂ ਟੂਹਾ ਛਾਂਗ ਦਿੰਦੀ, ਉਹਦੀ ਸੱਸ ਦਾ ਟੂਹਾ ਛਾਂਗ ਦਿੰਦੀ ਮੈਂ ਡਾਂਗਾਂ ਨਾਲ।
ਮੈਂ ਤਾਂ ਦੋਨੇ ਸੱਸ ਨੂੰ ਹਾਂ ਦੇ ਖਿੱਪ ਬਣਾ ਕੇ ਆਈ ਆਂ। ਮੈਂ ਕਿਹਾ ਤੁਸੀਂ ਮੇਰੀਆਂ ਪਾਥੀਆਂ ਚੱਕੀ ਜਾਂਦੇ ਹੋ।
ਤੂੰ ਦੇਖਦੀ ਚੰਗੀ ਕੀ ਹੈ ਉਹ ਤਾਂ ਉਹਦੇ ਤਾਂ ਹੀ ਤਾਂ ਤੈਨੂੰ ਪੁੱਛਦੀ ਜਾਂਦੀਆਂ virpal ਗੋਹਾ ਪੱਥਣ ਲੱਗ ਗਈਆਂ, ਉਹਨੂੰ ਐਂ ਦੀ ਵੀ ਜਾ ਚੱਕ ਚੱਕ ਪਾਥੀਆਂ ਗਈਆਂ ਨੇ ਹੈ।
ਲੈ ਚੰਗੀ ਗੱਲ ਹੈ ਇਹਨਾਂ ਦੀ। virpal ਦੀ ਸੱਸ ਪੁੱਛਦੀ ਤੀ, ਸੱਸ ਪੁੱਛਦੀ ਤੀ virpal ਦੀ, ਕਹਿੰਦੀ ਮੈਂ ਕਹੂੰਗੀ virpal ਨੂੰ ਵੀ ਸਾਰਾ ਅਸੀਂ ਵੀ ਲੱਗਾਂਗੇ। ਮੈਂ ਕਿਹਾ ਚੱਲ ਲੱਗ ਜਾਓ।
ਅੱਛਾ,
ਵੀ ਐ ਮੁਸਕਾ ਲੈਂਦੀ ਤੇ ਮੇਰੇ ਪੱਥੀਆਂ ਪਥਾਈਆਂ ਚੱਕੀ ਜਾਂਦੀ ਹੋ।
ਉਹ ਐਂ ਕਹਿੰਦੀ ਤੇ ਐਂ ਵੀ ਅਸੀਂ ਪਾਥੀਆਂ ਤਾਂ ਢੋਣੀਆਂ, ਇਹਨੂੰ ਪਤਾ ਨਾ ਲੱਗ ਜੇ ਕਿਤੇ ਵੀ ਜੇ ਇਹ ਪੱਥਣ ਲੱਗ ਗਈ ਹੁਣ ਰੋਜ਼ ਬਾੜੇ ਚ ਆਇਆ ਕਰੂਗੀ।
ਹਾਂ,
ਆ ਆ ਪੰਗਾ ਸੀਗਾ ਵਿੱਚ ਦੀਆਂ ਗੱਲਾਂ ਦਾ ਪਤਾ ਹੀ ਲੱਗਿਆ ਹੈ।
ਬਾਲੀਆਂ ਹੁਣ ਬੇਬੇ ਬਾਲੀਆਂ ਜ਼ਿਆਦਾ ਬੈਬਤਾਂ ਕਰਦੀਆਂ ਨੇ। ਮੈਂ ਤਾਂ ਨਹੀਂ ਚੱਲੀਆਂ ਜਾਂਦੀਆਂ ਬੈਬਤਾਂ ਇਹਨਾਂ ਦੀਆਂ, ਮੈਥੋਂ ਨੀ ਚੱਲੀਆਂ ਜਾਂਦੀਆਂ। ਮੈਨੂੰ ਨਹੀਂ ਪਤਾ ਉਹਦਾ ਕਹੇ ਇਹਨਾਂ ਨੂੰ।
ਬਸ ਫਿਰ ਵਿਚਾਲੇ ਵਿਚਾਲੇ ਖਾ ਬਾਹੋ ਬਣਾ ਲੈ, ਪੱਟ ਬਣਾ ਲੈ। ਇਹ ਪਾਥੀ ਮੂਧੀ ਮਾਰਦੀ ਆ।
ਬੱਟ ਬਣਾ ਕੇ ਕੀ ਕਰੂੰਗੀ? ਚੱਕੀਆਂ ਤਾਂ ਉਹਨਾਂ ਚੋਂ ਨੇ ਜਿਹੜੇ ਪਹਿਲਾਂ ਵਾਲੀਆਂ ਨੇ।
ਖੜ ਜਾ ਤੂੰ, ਉਧਰੋਂ ਪਾਥੀ ਮੂਧੀ ਮਾਰਦੀ ਤੁਰੀ ਆ, ਉਹਦੇ ਉੱਤੇ ਫੇਰ ਮਾਰਦੀ, ਇੱਧਰਲੇ ਪਾਸੇ ਦੂਜੇ ਰੋਟੀ ਜੋਟੇ ਲਾ ਤੇ ਇੱਧਰ ਪਾਥੀਆਂ ਦੇ ਮੂਧੀ ਮਾਰਦੀ ਤੁਰੀ ਆਈ।
ਉਹ ਤਾਂ ਲਾ ਦੂੰਗੀ ਬੇਬੇ, ਜਿਹੜੀਆਂ ਸੁੱਕੀਆਂ ਪਾਥੀਆਂ ਸੀ, ਤੂੰ ਗੱਲ ਨਹੀਂ ਸਮਝਦੀ। ਇੱਟਾਂ ਤੇ ਉਹ ਤੇ ਨਹੀਂ ਪਈਆਂ ਸੀ ਲੱਕੜਾਂ ਤੇ ਆਪਣੀਆਂ, ਉਹ ਤੋਂ ਚੱਕ ਲੀਆਂ ਸਾਰੀਆਂ ਲੱਕੜਾਂ ਤੋਂ ਪਾਥੀਆਂ ਚੱਕ ਲੀਆਂ।
ਹਾਂ, ਪਈਆਂ ਤੀਆਂ। ਚੱਲ ਹੁਣ ਹੁਣ ਕਿਵੇਂ ਚੱਕਣਗੇ ਜਦੋਂ ਉਹਨਾਂ ਨੂੰ ਫੁੱਲ ਬਣਾਇਆ ਈ। ਕੋਈ ਨੀ, ਤੂੰ ਮੈਨੂੰ ਲਜਾਇਆ ਕਰ ਬਾੜੇ 'ਚ, ਮੈਂ ਰੋਜ਼ ਦੇਖ ਕੇ ਆਇਆ ਕਰੂੰ, ਨਾ ਹੀ ਨਿਸ਼ਾਨੀ ਲਾ ਕੇ ਆਇਆ ਕਰੂੰ ਪਾਥੀਆਂ ਦੀ ਉੱਥੇ।
ਇੰਨਾ ਇੰਨਾ ਤਾਂ ਭਾਈ ਗਲਤ ਗੱਲ ਹੈ ਬੇਬੇ, ਤਾਂ ਜਮੀ ਦੂਜੇ ਦਾ ਉਹ ਕਰੀ ਜਾਂਦੀਆਂ ਨੇ ਵੀ ਆਪਦੀਆਂ ਪਾਥੀਆਂ ਪਈਆਂ ਨੇ ਤੁਹਾਡੀਆਂ ਚੰਗੀਆਂ ਭਲੀਆਂ।
ਮਹਾ ਤਿੰਨ ਤਿੰਨ ਚਾਰ ਟੋਟੇ ਬਣਾ ਲੈ ਸੀਖਾਂ ਦੇ, ਪਾਥੀਆਂ 'ਚ ਗੁੜੋਏ ਆਈ, ਉਹਨਾਂ ਨੂੰ ਕਿਹੜਾ ਪਤਾ ਲੱਗਿਆ ਕਰੂਗਾ? ਐ ਪਤਾ ਲੱਗਿਆ ਕਰੂ ਵੀ ਇਹ ਚੱਕ ਲੀਆਂ ਕਿ ਨਾ ਚੱਕੀਆਂ ਨੇ।
ਠੀਕ ਹੈ।
ਸੀਖਾਂ ਗੜੋਇਆ ਆਇਆ ਕਰੀ ਪਾਥੀਆਂ 'ਚ।
ਨਾ ਇਹਨਾਂ ਨੂੰ ਭਾਈ ਕਹੇ ਤੂੰ, ਚਾਹੇ ਇਹਨਾਂ ਦੇ ਕਿਸੇ ਬੰਦੇ ਨੂੰ ਕਹੇ ਵੀ ਸਾਡੇ ਨਾਲ ਇਹੋ ਜਿਹੀ ਬੈਬਤਾ ਨਾ ਕਰਨ, ਠੀਕ ਹੈ?
ਨਾ ਕੋਈ ਨਹੀਂ, ਕਹਿਦਾ ਕਹਿ ਕਹਿਦਾ ਕਹਿਦਾ ਕਹਿ ਦੂੰ ਮੈਂ।
ਮੈਂ ਤਾਂ ਫਿਰ ਨਹੀਂ ਐ ਉਹ ਕਰੂੰ ਜਿਹੜੀ ਨਾ ਕਰਨੀ ਹੋਵੇ।
ਬਸ ਦੋਨੇ ਬੈਠੀਆਂ ਹੋਈਆਂ ਨਾ, ਫੇਰ ਜਾਊਂ ਮੈਂ ਉਹਨਾਂ ਦੇ ਘਰੇ ਵੀ ਇਹ ਲੱਛਣ ਕੀ ਕਰਦੀਆਂ ਤੁਸੀਂ, ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ? ਗੋਹੇ ਦੀ ਵੀ ਚੋਰੀ ਹੁੰਦੀ ਹੈ ਦੇਖਣ ਦੀ।
ਹਾਂ ਦੇਖ ਲੈ, ਆਥਣ ਨੂੰ ਜਿਹੜਾ ਉਨਾ ਹੀ ਹੋ ਜੇ।
ਤੁਸੀਂ ਮੰਗ ਕੇ ਲੈ ਲਓ ਦੋ ਟੋਕਰੇ ਵੀ ਭਾਈ ਸਾਡੇ ਪਾਥੀਆਂ ਕੱਢ।
ਹੈਗੀਆਂ ਨੇ ਨਾਲੇ ਆਪਦੀਆਂ ਪਈਆਂ ਨੇ ਸੁੱਕੀਆਂ, ਊਂ ਚੋਰੀ ਦੀ ਆਦਤ ਹੈ ਬੇਬੇ।
ਬਸ ਫਿਰ ਜੋ ਜਿਹੜੇ ਬੰਦੇ ਨੂੰ ਆ ਜਿਹੜਾ ਬੰਦੇ ਨੂੰ ਸੁਭਾਅ ਪੈਂਦਾ ਉਹ ਚੋਰੀ ਕਰਕੇ ਹੀ ਬੇੜਾ ਪੂਰਾ ਕਰਦਾ।
ਹਾਂ, ਇੱਥੇ ਤਾਂ ਚਾਹੇ ਕੁਛ ਪਿਆ ਹੋਵੇ ਮੂਹਰੇ ਕੰਨ ਨੂੰ।
ਦੂਜੀ ਤਾਂ ਬਸ ਐਂ ਕਹੇ ਸੋਚਦਾ ਵੀ ਹਾਂ ਇਹ ਕਦੋਂ ਜਾਵੇ ਮੈਂ ਚੱਕਾਂ, ਜਦੋਂ ਕਦੋਂ ਜਾਵੇ ਇਹ ਮੈਂ ਚੱਕਾਂ।
ਹਾਏ ਹਾਏ, ਮੈਂ ਤਾਂ ਹੱਕੀ ਪੱਕੀ ਰਹਿ ਗਈ ਦੇਖ ਕੇ ਬੂ, ਮੇਰੇ ਇੰਨੀਆਂ ਪਾਥੀਆਂ ਚੋਰੀ ਹੋ ਗਈਆਂ, ਮੈਂ ਤਾਂ ਮਸਾਂ ਪੱਥੀਆਂ ਸੀ।
ਚੱਲ ਕੋਈ ਨਹੀਂ, ਹੋਰ ਪੱਥ ਲਾਂਗੇ ਆਪਾਂ ਤਾਂ। ਉਹ ਹੀ ਫਿਰਦੀਆਂ ਰਹਿਣ ਚੱਕਦੀਆਂ, ਸ਼ਰਮ ਨਹੀਂ ਆਉਂਦੀ ਹੈਗੀ ਤੌਲੀ ਝੱਟੇ ਆਈ ਨੂੰ ਨਾ ਉਹ ਕਰੇ ਜਦੋਂ ਚੋਰੀ ਦੀਆਂ ਨਹੀਂ ਹੁੰਦੀਆਂ ਪਾਥੀਆਂ। ਦੇਖ ਸ਼ਰਮ ਨਹੀਂ ਹੈਗੀ ਭਾਈ।
ਚਲੋ ਪਰਮਾਤਮਾ ਦੀ ਦਿੱਤੀ ਖਾਂਦੇ ਆਪਾਂ ਤਾਂ, ਕੋਈ ਨਾ ਉਹ ਹੋਰ ਦੇਊਗਾ, ਤੰਦਰੁਸਤੀ ਦੇਵੇ, ਮੈਂ ਤਾਂ ਹੋਰ ਪੱਥ ਲੂੰਗੀ, ਹੋਰ ਕੀ ਆ।
ਆਹੋ, ਸੋਚਣੀ ਨਹੀਂ, ਸੋਚਣੀ ਨਹੀਂ, ਗੱਲ ਨਹੀਂ ਸੋਚਣੀ ਹੈਗੀ ਵੀ ਗੋਹੇ ਦੀ ਤਾਂ ਚੋਰੀ ਊਂ ਹੀ ਨਹੀਂ ਹੁੰਦੀ ਹੁੰਦੀ। ਇਹ ਗੋਹੇ ਦੀ ਵੀ ਚੋਰੀ ਕਰਦੇ ਨੇ, ਕੀ ਕਰਦੇ ਨੇ? ਦੋ ਦਿਨ ਜਾ ਕੇ ਆਪਣਾ ਗੋਹਾ ਪੱਥ ਲੈਣਾ ਬਾਹਲਾ ਕਰਦੀਆਂ ਨੇ।
ਖੇਚਲਾ ਕਰਨੀ ਔਖੀ ਐ, ਉਹ ਤਾਂ ਰਾਣੀ ਦੀਆਂ ਪੱਥੀਆਂ ਪਥਾਈਆਂ ਮਿਲਦੀਆਂ ਨੇ, ਕਿੱਥੇ ਆਪ ਫੇਰ ਪੱਥਣਗੀਆਂ ਔਖੀਆਂ ਹੋਣਗੀਆਂ।
ਫਿਰ ਮਾ- ਮਾੜੀਆਂ ਤਾਂ ਬਹੁਤ ਹੁੰਦੀਆਂ ਨੇ, ਮੰਗ ਕੇ ਲੈ ਲੈਣ ਦੋ ਟੋਕਰੇ।
ਸੀਨ ਦੀਆਂ ਮਿਲਦੀਆਂ ਨੇ, ਮੰਗ ਕੇ ਕਿਉਂ ਲੈ ਲੈਣਾ?
ਜੇ ਚੋਰੀ ਕਰਕੇ ਸਰਦਾ ਹੈ।
ਬਾਈ ਆਏ ਨਹੀਂ ਚਾਹੀਦਾ ਹੁੰਦਾ, ਚੋਰੀ ਕਰਨੀ ਬਹੁਤ ਮਾੜੀ ਹੈ। ਅਗਲਾ ਵੀ ਮਿਹਨਤ ਕਰਦਾ ਸਿਆਲ ਦਾ ਮਹੀਨਾ ਹੈ।
ਚੱਲ ਬੇਬੇ, ਮੈਂ ਤਾਂ ਉਧਰੋਂ ਝਾੜੂ ਮਾਰਦੀ ਆਂ।
ਚੱਲ।
ਚਾਹ ਤਾਂ ਨਹੀਂ ਪੀਣੀ ਤੈਂ?
ਨਾ ਫੇਰ ਕਰਦੀ ਕੋਈ ਨਹੀਂ, ਹਜੇ ਕੰਮ ਕਰ ਲੈ, ਇਹ ਮਜ਼ਾ ਲਾ ਲੈ ਤੂੰ ਆਪਦਾ।
ਚੰਗਾ।
ਉਹ ਤਾਂ ਮੈਂ ਤੈਨੂੰ ਐਂ ਦੱਸਦੀ ਤੀ, ਕੱਲ ਤੁਹਾਡੇ ਰੌਲਾ ਨਹੀਂ ਪਈ ਜਾਂਦਾ ਸੀ ਪਾਥੀਆਂ ਦਾ?
ਹਾਂ। ਹਾਂ, ਪਈ ਜਾਂਦਾ ਸੀ। virpal ਟੋਕਰਾ ਪਾਥੀਆਂ ਦਾ ਭਰ ਲਈ ਹੈ, ਕੱਲ ਦੀ ਕੱਲ ਭਰ ਲਈ, ਪਰਸੋਂ ਚੌਥੇ ਪਹਿਲਾਂ ਭਰ ਲਈ। ਮੇਰੇ ਤਾਂ ਉੱਥੋਂ ਲੱਕੜਾਂ ਸਾਰੀਆਂ ਵਿਹਲੀਆਂ ਕਰਤੀਆਂ ਚਾਚੀ। ਮੈਂ ਕੱਲ ਉਹਨਾਂ ਨੂੰ ਬੋਲ ਕੇ ਆਈ ਆ ਭਾਈ ਸੱਸ ਨੂੰਹਾਂ ਨੂੰ।
ਉਹ ਤਾਂ ਐਡਾ ਟੋਕਰਾ ਭਰੀ ਆਉਂਦੀ ਸੀ ਭੈਣ, ਟੀਸੀ ਲਾਈ ਮੈਂ ਦੇਖੀ ਐ।
ਅੱਛਾ।
ਹਾਂ, ਤੇ ਉਹ ਤਾਂ ਪਤਾ ਨਹੀਂ ਤਾਂ ਭਾਈ ਆਪਦੀਆਂ ਲਈ ਐ, ਇਹ ਮੈਨੂੰ ਪਤਾ ਨਹੀਂ, ਪਤਾ ਨਹੀਂ ਉਹ ਤੁਹਾਡੀਆਂ ਚੱਕ ਕੇ ਲਈ ਐ। ਹੈਂ, ਪਰ ਮੇਰਾ ਨਾਂ ਨਾ ਲੈਦੀ।
ਮੈਂ ਤੇਰਾ ਨਾਂ ਤਾਂ ਚਾਚੀ ਕਿਉਂ ਲਊਂਗੀ, ਪਰ ਤਾਂ ਦੇਖੀ ਹੈ ਵੀ ਸਾਡੀਆਂ ਚੱਕੀਆਂ ਸੀ ਉਹਨੇ।
ਮੈਂ ਪਾਥੀਆਂ ਲਈ ਆਉਂਦੀ ਦੇਖੀ ਆ, ਉਹ ਐਡਾ ਟੋਕਰਾ ਲੱਦੀ ਆਉਂਦੀ ਸੀ।
ਅੱਛਾ ਅੱਛਾ।
ਹਾਂ, ਉਹ ਤਾਂ
ਮੰਨੀ ਨਹੀਂ ਹੈਗੀ ਚਾਚੀ, ਕਹਿੰਦੀ ਤੂੰ ਸਾਡੀਆਂ ਚੱਕਦੀ ਆ। ਮੈਂ ਕਿਹਾ ਮੈਂ ਤਾਂ ਇੱਕ ਪਾਥੀ ਵੀ ਨਹੀਂ ਤੁਹਾਡੀ ਖਿਲਾਈ, ਮੇਰੇ ਉੱਥੋਂ ਸਾਰੇ ਲੱਕੜਾਂ ਨੰਗੀਆਂ ਕਰਤੀਆਂ।
ਜੇ ਜਦੋਂ ਇਹ ਕੱਲ ਲੜਦੀਆਂ ਦੀਆਂ, ਜੇ ਮੈਨੂੰ ਸੱਦ ਲੈਂਦੀ, ਮੈਂ ਉੱਥੇ ਹੀ ਮਨਾ ਲੈਂਦੀ ਉਹਨਾਂ ਨੂੰ ਡਾਂਗਾਂ ਨਾਲ, ਉਹ ਆਪੀ ਮੰਨ ਜਾਂਦੀਆਂ।
ਹੁਣ ਆਏ ਆਏ ਕੀ ਪਤਾ ਤੀ ਬੇਬੇ।
ਮੈਂ ਤਾਂ ਹੁਣ ਜਦੋਂ ਬੱਠਲ ਪਾਥੀਆਂ ਦਾ ਭਰ ਕੇ ਲਈ ਚਾਚੀ ਕੱਲ, ਮੈਂ ਤਾਂ ਦੇਖ ਕੇ ਨਾ ਕਾਲਜਾ ਨਿਕਲ ਗਿਆ ਬੂ।
ਹਾਂ,
ਮੈਂ ਤਾਂ ਔਖੀ ਹੋ ਹੋ ਪੱਥਦੀਆਂ, ਮੈਂ ਤਾਂ ਆਪਦੀ ਥੈੜ ਨਾਲ ਮਸਾਂ ਤੋਂ ਦੁਖੀ ਹੋ ਕੇ ਗੋਹਾ ਚੱਕਦੀਆਂ, ਆਪਦਾ ਪੱਥ ਕੇ ਸਿੱਟ ਕੇ ਆਉਣੀ ਆ ਦੋ ਪਸ਼ੂਆਂ ਦਾ ਹੈ ਵੀ ਚੱਲ ਭਾਈ ਹੁਣ ਪੱਥ ਲਾਂਗੇ। ਵੀ ਬੇਬੇ ਲੱਗੀ ਕਹਿਣ, ਕਹਿੰਦੀ ਪੱਥ ਲਾਂਗੇ ਰਾਣੀ, ਹੌਲੀ ਹੌਲੀ ਆਪਦੇ ਅੰਦਰ ਸਾਂਭੀ ਜਾਣਗੇ। ਮੈਂ ਕਿਹਾ ਚੱਲ ਚੰਗਾ ਬੇਬੇ, ਤੇ ਉਹਨਾਂ ਨੂੰ ਮੌਜ ਬਣ ਗਈ।
ਮੈਂ ਤਾਂ ਹੈਰਾਨ ਮੰਨ ਗਈ, ਪਤਾ ਨਹੀਂ ਆ ਚੱਕੀ ਆਵੇ। ਮੈਂ ਕਿਹਾ ਬੂ ਐਡਾ ਟੋਕਰਾ ਕਿਵੇਂ ਚੱਕੀ ਆਉਂਦੀ ਐ ਇਹ।
ਮੈਂ ਤਾਂ ਇਹਨੂੰ ਕਿਹਾ ਵੀ ਆਪਦੀਆਂ ਪਾਥੀਆਂ ਦੀ ਸਿਆਣ ਹੁੰਦੀ ਆ, ਤੂੰ ਪਾਥੀਆਂ ਚੱਕ ਕੇ ਦੇਖ ਲੈਂਦੀ ਆ, ਸਿਆਣ ਲੈਂਦੀ।
ਲੈ ਹੁਣ ਸਿਆਣ ਨੂੰ ਬੇਬੇ ਜਦੋਂ ਆਪਣੇ ਘਰੇ ਪਾਥੀ ਚਾਚੀ ਆਈ ਨਹੀਂ ਸਾਡੇ ਘਰੇ, ਹੁਣ ਬੇਬੇ ਤਾਂ ਐ ਉਹ ਕਰੀ ਜਾਂਦੇ, ਹੁਣ ਪਾਥੀ ਹੋਰ ਗਈ ਕਿੱਧਰ? ਜਦੋਂ ਆਪਦੇ ਘਰੇ ਤਾਂ ਸਾਰਾ ਇੱਕ ਬੱਠਲ ਕੱਲ ਆਇਆ, ਅਹ ਦੋ ਬੱਠਲ ਪਹਿਲਾਂ ਲੈਂਦੇ ਸੀ ਮੈਂ।
ਮੈਂ ਤਾਂ ਆਖਿਆ ਮੈਂ ਰਾਣੀ ਦੱਸ ਕੇ ਆਵਾਂ ਭੈਣੇ, ਮੈਂ ਆਖਿਆ ਮੈਂ ਕਿਹਾ ਵੀ ਪਾਥੀਆਂ ਤਾਂ ਭਾਈ ਉਹ ਚੱਕੀ ਆਉਂਦੀ ਸੀ, ਪਤਾ ਨਹੀਂ ਸੋਡੀਆਂ ਨੇ, ਪਤਾ ਨਹੀਂ ਉਹਦੀਆਂ ਨੇ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਚੱਲ ਵਧੀਆ ਹੋ ਗਿਆ ਚਾਚੀ ਦੱਸਤਾ, ਪਰ ਮਾੜੀ ਜਿਹੀ ਬਿੜਕ ਵੀ ਰੱਖੀ ਚੰਗਾ, ਫੇਰ ਕਿਤੇ ਦੇਖ ਲਈ ਮਾੜਾ ਜਿਹਾ ਉਧਰ ਤੂੰ ਤਾਂ ਜਾਂਦੀ ਆਉਂਦੀ ਰਹਿਣੀ ਹੈ ਵੀ ਸਾਡੀਆਂ ਚੱਕਦੀ ਹੈ ਕਰਦੀਆਂ ਚੱਕਦੀ ਹੈ।
ਕੋਈ ਨਹੀਂ, ਲੈ ਲਾਂਗੇ ਪਤਾ।
ਉਹ ਤਾਂ ਚੱਲ ਮੈਂ ਕਿਤੇ ਫੇਰ ਦੇਖੂੰਗੀ ਭੈਣੇ, ਹੁਣ ਤਾਂ ਦੇਖ ਮੈਂ ਮੇਰਾ ਨਾਂ ਤਾਂ ਲਈ ਨਾ।
ਨਾ, ਤੇਰਾ ਨਾਂ ਕਿਉਂ ਲਵਾਂਗੇ ਅਸੀਂ?
ਹਾਂ, ਮੈਂ ਤਾਂ ਨਹੀਂ ਆਉਂਦੀ ਦੇਖੀ ਆ, ਉਹ ਤੁਹਾਡਾ ਬਾੜਾ ਤਾਂ ਸਾਂਝਾ ਹੀ ਹੈ।
ਬਾੜਾ ਤਾਂ ਸਾਂਝਾ ਹੈ।
ਆਈ ਨਹੀਂ ਮੈਨੂੰ ਪਤਾ ਆਪਦੀਆਂ ਲਈ ਹੈ ਕਿ ਸੋਡੀਆਂ ਲਈ ਹੈ, ਲਈ ਜ਼ਰੂਰ ਆਉਂਦੀ ਸੀ।
ਮੰਨੀ ਨਹੀਂ ਭੈਣੇ ਕੱਲ ਮੈਂ ਤਾਂ ਬਥੇਰਾ ਬੋਲੀ, ਸੱਸ ਨੂੰ ਹਾਂ ਦੋਨੇ ਨਹੀਂ ਮੰਨੀਆਂ।
ਕੋਈ ਨਹੀਂ, ਕਰਦੇ ਆ ਵਰਤ, ਮੈਂ ਲੈਣੀ ਆ ਬਿੜਕ ਉਹਨਾਂ ਦੀ ਚੱਕਦੇ ਬਾਈ ਕਰਨ ਜਾਵਾਂ ਮੈਂ ਕਿਸੇ ਆਲੇ ਊਲੇ ਵਿੱਚ ਨਹੀਂ ਦੇਖੂੰ, ਜਦੋਂ ਇੱਧਰ ਨੰਗੀ ਹੋਈ
ਤੂੰ ਬੇਬੇ ਜ਼ਿਆਦਾ ਉੱਥੇ ਬਹਿ ਜਾ, ਮਗਰ ਵਗ ਜਾ ਕਰ। ਹਾਂ
ਜਦੋਂ ਉੱਤੋਂ ਫੜ ਲਈ ਫੇਰ ਪਤਾ ਲੱਗੂਗਾ ਚੱਕਦੀਆਂ,
ਫੇਰ ਪਤਾ ਲੱਗੂਗਾ।
ਹਾਂ, ਤੂੰ ਤਾਂ ਵਿਹਲੀ ਹੋਈ ਹੈ, ਤੂੰ ਮਾੜਾ ਜਿਹਾ ਜਾ ਕੇ ਦੇਖ ਵੀ ਸਕਦੀ ਹੈ ਮਗਰ,
ਮਹਾ ਮੈਂ ਆਲੇ ਊਲੇ ਵਿੱਚ ਦੀ ਕਿਤੋਂ ਦੀ ਬਿੜਕ ਰੱਖੂੰਗੀ, ਐ ਤਾਂ ਸਾਹਮਣੇ ਤਾਂ ਫਿਰ ਉਹਨਾਂ ਨੂੰ ਪਤਾ ਹੀ ਲੱਗੂ ਵੀ ਬੈਠੀ ਐ।
ਉੱਤੋਂ ਫੜ ਲਈ।
ਉੱਤੋਂ ਫੜੂ ਫੇਰ ਤਾਂ ਫੜੂ ਫੜੂ
ਉੱਤੋਂ ਫੜਾ ਲਈ ਫੇਰ ਪਤਾ ਲੱਗੂ।
ਹਾਂ,
ਫੇਰ ਰੌਲਾ ਪਾ ਦੂੰ ਉਹਦੀ ਨਾਲ ਦੀ ਨਾਲ ਰੌਲਾ ਪਾ ਦੂੰ ਵੀ ਆਹ ਚੱਕੀ ਜਾਂਦੀ ਐ, ਆਹ ਬੈਠੇ ਚੋਰ।
ਐ ਤਾਂ ਮੰਨਦੀਆਂ ਨਹੀਂ ਹੈਗੀਆਂ, ਐ ਤਾਂ ਮੰਨਦੀਆਂ ਨਹੀਂ ਨਾ ਹੈਗੀਆਂ ਸੱਸ ਨੂੰ।
ਫਿਰ ਉਹੀ ਤਾਂ ਗੱਲ ਆ।
ਹਾਂ,
ਐ ਨਹੀਂ ਮੰਨਦੇ, ਸਿੱਧੇ ਮੱਥੇ ਨਹੀਂ ਮੰਨਦਾ ਚੋਰ, ਕਦੇ ਮੰਨਦਾ ਹੁੰਦਾ ਹੈ? ਹੁਣ ਜਿਹੜੇ ਪਰ ਵਾਲੀਆਂ ਤੇ ਉਹ ਮੱਚਦੀਆਂ ਜਾਂਦੀਆਂ ਨੇਗੀਆਂ, ਹੁਣ ਗਾਹਾਂ ਹੋਰ ਵੀ ਗੁਹਾਰਾ ਧਰਨਾ ਫਿਰ।
ਇੱਕ ਆਏ ਆ ਬੇਬੇ, ਐਤਕੀ ਸੁੱਕੀਆਂ ਨਹੀਂ ਨਾ, ਬਾਹਲੀ ਠੰਡ ਪੈ ਗਈ।
ਸੁੱਕੀਆਂ ਨਹੀਂ ਹੋਰ
ਹਾਂ, ਸੁੱਕੀਆਂ ਨਹੀਂ,
ਹੋਰ ਐਤਕੀ ਠੰਡ ਕਰਕੇ ਧੁੰਦ ਪਈ ਗਈ, ਦੋ ਮਹੀਨੇ ਧੁੰਦ ਹੀ ਨਹੀਂ ਉਹ ਹੋਈ ਹੈਗੀ, ਅੱਖ ਨਹੀਂ ਖੋਲੀ ਰੱਬ ਨੇ।
ਧੁੰਦਾਂ ਵਾਲੀਆਂ ਪਈਆਂ।
ਮੈਂ ਤਾਂ ਪੁਰਾਣੀਆਂ ਹੀ ਨੇ ਸੁੱਕੀਆਂ ਤਾਂ।
ਚਾਹ ਬਣਾਵਾਂ ਚਾਚੀ ਥੋੜੀ ਜੀ?
ਨਾ, ਚਾਹ ਤਾਂ ਮੈਂ ਹੁਣੀ ਪੀ ਕੇ ਆਈ ਸੀ।
ਬਣਾ ਲੈਣੀ ਘੁੱਟ ਕ।
ਨਾ ਨਾ, ਹੁਣੀ ਪੀ ਕੇ ਆਈ ਆ ਮੈਂ।
ਚੱਲ ਆ ਤਾਂ ਵਧੀਆ ਕਰਿਆ, ਧੰਨਵਾਦ ਤੇਰਾ। ਹੁਣ ਅਸੀਂ ਵਿੜਕ ਰੱਖ ਲਾਂਗੇ।
ਹੋਰ ਭਾਈ ਮੈਂ ਤਾਂ ਇਹੀ ਦੱਸਣ ਆਈ ਆ ਵੀ ਆਪਦੀ ਨਿਗਾਹ ਰੱਖੋ ਵੀ ਅਮ, ਫਿਰ ਤੁਸੀਂ ਆਪ ਚ ਨਾਲ ਲੜੀ ਜਾਂਦੀ ਹੋ, ਹੁਣ ਆਪ ਚ ਨਿਗਾਹ ਰੱਖ ਲਓ।
ਕਾਹਨੂੰ ਆ, ਅਸੀਂ
ਨਾ ਨਾ, ਕੋਈ ਨਾ,
ਹਾਂ,
ਛੋਟੀ ਜਿਹੀ ਪੌੜੀ ਲਿਆਵਾਂਗੇ, ਇੱਥੇ ਲਾ ਲਿਆ ਕਰਾਂਗੇ।
ਐਂ ਕਰ ਲਿਓ ਚੱਲ।
ਹਾਂ, ਇੱਥੇ ਲਾ ਕੇ ਨਾ ਫੇਰ ਦੇਖਿਆ ਕਰਾਂਗੇ।
ਹਾਂ, ਲੈ ਮੈਂ ਤਾਂ ਫਿਰ ਜਾਂਦੀ ਆ, ਚੰਗਾ।
ਕੋਈ ਨਾ ਚਾਚੀ, ਬਹਿ ਜਾਂਦੀ।
ਨਾ ਬਸ ਫਿਰ ਮੈਂ ਕੰਮ ਧੰਦੇ ਕਰਨੇ ਨੇ ਹੁਣ ਜਾ ਕੇ।
ਚੰਗਾ, ਚੱਲ ਵਧੀਆ ਹੋ ਗਿਆ, ਹੁਣ ਤਾਂ ਦੱਸ ਗਈ।
ਵਧੀਆ ਹੋ ਗਿਆ, ਨਹੀਂ ਹੁਣ ਚੋਰ ਫਸ ਜੂ।
ਹਾਂ, ਵਿੜਕ ਤਾਂ ਰੱਖਾਂਗੇ ਹੁਣ ਆਪਾਂ।
ਹਾਂ, ਹੁਣ ਚੋਰ ਫਸ ਜਾਂਦਾ ਉਹਦੀ ਜਦੋਂ ਮਾੜੀ ਜਿਹੀ ਭਿੜਕਾ ਜੇ ਸਰਾਖ ਨਿਕਲੇ ਨਾ, ਚੋਰ ਤਾਂ ਫਸ ਹੀ ਜਾਂਦਾ ਹੁੰਦਾ।
ਹਾਂ,
ਲੈ ਸ਼ਿੰਦਰੇ, ਪਾਥੀਆਂ ਤੇ ਚੱਕਦੀਆਂ ਮੈਂ ਦੋਨਾਂ ਪਾਸੇ ਉਂਗਲਾਂ ਲਾਤੀਆਂ, ਹੁਣ ਜੁੰਡ ਮਜੁੰਡੀ ਆਪੀ ਹੋਈ ਜਾਣੀ ਆ, ਆਪਾਂ ਨੂੰ ਕੀ ਹੈ।
ਲੈ ਸੁੱਕੇ ਜਿਹੇ ਗੋਹੇ ਜਿਹੇ ਪਾ ਲੈਣੀ, ਸਾਰੇ ਚ ਪੈ ਜਾਣਗੇ, ਪਾਣੀ ਗਰਮ ਹੋ ਜੂਗਾ। ਲੈ ਰਾਣੀ ਤਾਂ ਸੱਚੀ ਤਾਂ ਹੀ ਲੜਦੀ ਸੀ, ਇਹਦੀ ਤਾਂ ਵਾਹਵਾ ਪਾਥੀਆਂ ਚੱਕੀਆਂ ਪਈਆਂ ਨੇ ਹਨਾ, ਵਾਹਵਾ ਜਗ੍ਹਾ ਖਾਲੀ ਹੋਈ ਪਈ ਹੈ।
ਲੈ ਉਹ ਤਾਂ ਬਾਕੀ ਹੁਣ ਜਦੋਂ ਨੂੰ ਰਾਣੀ ਆਊ ਉਦੋਂ ਤਾਂ ਮੈਂ ਚੱਕ ਲਿਆਉਂਗੀ ਬਸ।
ਹਾਏ, ਆ ਕੀ ਚਿੰਗ ਚਿੰਗੜ ਜੇ ਪੈ ਗਿਆ? ਮੈਂ ਤਾਂ ਹੁਣ ਆਈ ਸੀ ਹਜੇ ਬਾਗਲ ਚੋਂ, ਦੇਖਾਂ ਭਲਾ
ਬੂ ਨਹੀਂ, ਮੈਂ ਤਾਂ ਪਾਥੀਆਂ ਪਿੱਛੇ ਉਹੀ ਜਾਨ ਕਮਾ ਲਈ ਸੀ ਆਪਦੀ।
ਕੀ ਹੋ ਗਿਆ ਮਾਸੀ, ਕੀ ਹੋ ਗਿਆ?
ਹਾਏ ਹਾਏ, ਸੱਪ ਹੈ ਉਰੇ। ਨਹੀਂ ਸੱਪ ਹੈ ਇੱਥੇ ਬਹਿ ਹਾਏ
ਤੂੰ ਇੱਥੇ ਕਿ ਟਿੰਡੀਆਂ ਲੈਣ ਆਈ ਸੀ? ਚੱਕ ਕੇ ਰਾਣੀ ਦੀਆਂ ਪਾਥੀਆਂ ਆਪ ਝਾਟਮ ਝਾਟੀ ਸਾਨੂੰ ਕਰਾਤਾ ਉਹ ਤਾਂ।
ਕੀ ਹੋ ਗਿਆ?
ਆਹ ਦੇਖ ਲੈ, ਤੈਨੂੰ ਵੀ ਲੱਗ ਗਿਆ ਪਤਾ ਰਾਣੀ ਅੱਜ।
ਨਹੀਂ, ਇੱਧਰ ਹੋ ਜਾ, ਤੇ ਬਾਹਲਾ ਵੱਡਾ ਸੱਪ ਹੈ ਉਰੇ ਤਾਂ।
ਤੈਨੂੰ ਕੀ ਪਤਾ ਲੱਗਾ ਸੱਪ ਦਾ?
ਆ ਮੈਂ ਦੇਖਿਆ ਉਰੇ।
ਤੂੰ ਕੀ ਕਰਨ ਆਈ ਸੀ ਸਾਡੇ ਪਾਥੀਆਂ 'ਚ? ਅੱਛਾ, ਆ ਤੂੰ ਭਰੀ ਬੈਠੀ ਐ, ਆ ਬੱਠਲ ਤੇਰੇ?
ਆਹ ਲੱਗ ਗਿਆ ਪਤਾ ਤੈਨੂੰ ਰਾਣੀ? ਮੇਰਾ ਕਿਉਂ ਹੈ ਇਹਦਾ ਹੈ।
ਅੱਛਾ, ਲੜਾਈ ਸਾਡੀ ਕਰਾਉਣੀ ਐ, ਪਾਥੀਆਂ ਤੂੰ ਲੈ ਕੇ ਜਾਨੀ ਐ।
ਹਾਂ,
ਕਮਾਲ ਕਰਦੀ ਐ ਚਾਚੀ ਤੂੰ ਤਾਂ। ਲੈ, ਇਹ ਤਾਂ ਸ਼ੁਕਰ ਕਰ ਸਾਡੇ ਬੰਦੇ ਨਰਮ ਨੇ ਦੋਨਾਂ ਘਰਾਂ ਦੇ, ਸਾਡੇ ਤਾਂ ਕਰਾਤੀ ਡਾਂਗੋ ਡਾਂਗੀ ਬੰਦੇ ਤੇ।
ਨਾਲੇ ਉਧਰ ਉਧਰ ਹੀ ਉਂਗਲਾਂ ਲਾਉਂਦੀ ਐ।
ਹਾਏ ਹਾਏ
ਚੱਲ ਚਾਚੇ ਨੂੰ ਦੱਸਾਂਗੇ, ਆ ਜਾ।
ਹਾਏ।
ਕਹਿ ਨਹੀਂ ਅਵਤਾਰ ਨੂੰ ਕੁੜੀਏ, ਚਾਚੇ ਕੋਲ ਅਵਤਾਰ ਨੂੰ।
ਕਹੂੰਗੀ ਉਹਨੇ ਤਾਂ ਮੇਰੇ ਨਾਲ ਬੱਦੋ ਬੱਦੀ ਕੁੱਤੇ ਖਾਣੀ ਕੀਤੀ ਐ ਪਾਥੀਆਂ ਪਿੱਛੇ।
ਹਾਂ, ਚਾਚੇ ਲਵੇ ਲੈ ਕੇ ਜਾਂਦੇ ਤੂੰ ਸਾਨੂੰ, ਇਹ ਲੜਾਈ ਗਈ ਦੋਨਾਂ ਘਰਾਂ ਨੂੰ।
ਨਹੀਂ ਰਾਣੀ, ਪਹਿਲਾਂ ਇੱਧਰ ਲੈ ਕੇ ਜਾਊਂਗੀ, ਅਵਤਾਰ ਨੂੰ ਦੱਸਦੀ ਆ, ਉਹ ਮੇਰੇ ਜੁੰਡੇ ਪੱਟੀ ਜਾਂਦੇ ਨੇ ਪਾਥੀਆਂ ਪਿੱਛੇ।
ਕੀ ਚੱਲ,
ਆਹੋ ਆ ਜਾ ਮਾਸੀ, ਉਹ ਪਏ ਨੇਗੇ।
ਤੇਰੇ ਤਾਂ ਪੱਟਣੀ ਨੇ ਜੁੰਡੇ, ਹੁਣ ਆਪਾਂ ਉਹਦੇ ਲੜੀਆਂ।
ਹੋਰ ਹੁਣ ਹੋਰ ਹੁਣ ਤੂੰ ਵੀ ਮੇਰੇ ਵਾਧੂ ਜੁੰਡੇ ਪੱਟ ਕੇ ਗਈ ਹੈਗੀ।
ਫਿਰ ਉਹਨੂੰ ਕੀ ਪਤਾ ਸੀ?
ਆਹ ਦੇਖ ਲਓ, ਆਹ ਮਾਸੀ ਝੱਕਦੀ ਸੀ ਪਾਥੀਆਂ।
ਕੀ ਹੋ ਗਿਆ?
ਮਾਸੀ, ਚੰਗੀ ਗੱਲ ਨਹੀਂ ਸੀ ਇਹ ਤੇਰੀ।
ਇਹ ਤਾਂ ਸੱਪ ਨਿਕਲਿਆ, ਕੁਦਰਤੀ ਪਤਾ ਲੱਗ ਗਿਆ ਭਾਈ, ਫੜ ਲਿਆ ਚੋਰ ਹੈ, ਉੱਥੇ ਚੀਂ ਚਿੰਗਾੜਾ ਪੈ ਗਿਆ।
ਮੈਂ ਤਾਂ ਕੁਦਰਤੀ ਪਾਥੀਆਂ ਲੈਣ ਗਈ ਸੀ, ਜਦੋਂ ਮੈਂ ਵਾਪਸ ਤੁਰੀ ਆਉਂਦੀ ਸੀਗੀ, ਚੀਕ ਜੀ ਵੱਜੀ ਗਾਹਾਂ, ਜਦੋਂ ਮੈਂ ਗਈ ਤਾਂ ਮਾਸੀ ਬੱਠਲ ਲਈ ਬੈਠੀ।
ਮਾਸੀ, ਤੂੰ ਪਾਥੀਆਂ ਚੱਕਦੀ ਸੀ, ਨਾਲੇ ਸਾਡੇ ਘਰੇ ਦੋਨੇ ਘਰਾਂ ਦੇ ਉਂਗਲਾਂ ਲਾਉਂਦੀ ਸੀ। ਇਹ ਤਾਂ ਅਸੀਂ ਲੜੇ ਨਹੀਂ ਆਪ ਚ।
ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਉਹ ਸਾਡੇ ਗਿੱਲੀਆਂ ਤੇ ਪਾਥੀਆਂ, ਮੈਂ ਕਿਹਾ ਚੱਲ ਥੋੜੀਆਂ ਜਿਹੀਆਂ ਲੈ।
ਮਾਸੀ, ਫਿਰ ਗਿੱਲੀਆਂ ਸੀਗੀਆਂ, ਚੋਰੀ ਤਾਂ ਨਹੀਂ ਕਰਨੀਆਂ ਸੀ। ਬਾਕੀ ਫਿਰ ਤੂੰ ਸਾਡੇ ਘਰੇ ਉਂਗਲਾਂ ਲਾਉਣ ਆਉਂਦੀ ਸੀ ਦੋਨੇ ਘਰਾਂ ਦੇ।
ਇਹ ਤਾਂ ਸ਼ੁਕਰ ਹੈ ਵੀਰਾ, ਨਰਮ ਸੀ ਦੋਨੇ ਭਾਈ ਤੁਸੀਂ।
ਚਾਚੀ, ਉਮਰ 'ਚ ਵੱਡੀ ਐ ਤੂੰ ਸਾਥੋਂ, ਮੈਂ ਤਾਂ ਤਾਂ ਹੌਲੀ ਬੋਲੀ ਜਾਂਦਾ। ਤੂੰ ਤਾਂ ਸਾਰੀਆਂ ਦੋਨੇ ਘਰਾਂ ਦੀਆਂ ਪਾਥੀਆਂ ਚੱਕ ਲਈਆਂ, ਸਾਡੇ ਘਰੇ ਲੜਾਈ ਪਵਾਈ ਜਾਂਦੀ ਸੀ। ਜੇ ਗਿੱਲੀਆਂ ਸੀ ਤੂੰ ਇੱਕ ਦਿਨ ਲੈ ਜਾਂਦੀ, ਪੁੱਛ ਕੇ ਲੈ ਜਾਂਦੀ।
ਨਾ ਵੀਰੇ, ਚਾਚੇ ਕੋਲੇ ਲੈ ਕੇ ਜਾਂਦੇ ਆਂ ਅਸੀਂ ਤਾਂ ਦੋਨੇ ਜਣੀਆਂ, ਪਤਾ ਕਿੰਨੀਆਂ ਪਾਥੀਆਂ ਚੱਕ ਲੀਆਂ।
ਨਾ ਰਾਣੀ, ਤੇਰੇ ਚਾਚੇ ਨੂੰ ਨਾ ਦੱਸੀ, ਉਹਦਾ ਸੁਭਾਅ ਮਾੜਾ ਹੈਗਾ, ਮੈਨੂੰ ਗਾਲਾਂ ਦੇਊਗਾ।
ਚੱਲ ਰਾਣੀ, ਐਤਕੀ ਨਾ ਦੱਸਦੇ ਆਪਾਂ।
ਲੈ ਕਿਉਂ ਨਾ ਦੱਸਾਂ ਬਾਈ?
ਨਹੀਂ ਨਹੀਂ, ਚੱਲ ਫੇਰ ਵੀ ਆ ਸਿਆਣੀ ਆ, ਆਪਾਂ ਤੋਂ ਵੱਡੀ ਐ। ਚਾਚੇ ਦਾ ਸੁਭਾਅ ਬਾਹਲਾ ਭੈੜਾ ਹੈ। ਚਾਚੀ, ਜੇ ਤੂੰ ਗਲਤੀ ਮੰਨਦੀ ਐ ਫਿਰ ਤਾਂ ਅਸੀਂ ਨਾ ਦੱਸਾਂਗੇ, ਨਹੀਂ ਫਿਰ ਅਸੀਂ ਚਾਚੇ ਨੂੰ ਲਿਆਉਂਦੇ ਬੁਲਾ ਕੇ।
ਨਾ ਦੱਸਿਓ ਨਾ, ਮੈਨੂੰ ਤਾਂ ਉਹ ਫਿਰ ਗਾਲਾਂ ਦੇਊਗਾ ਬਾਹਲੀਆਂ, ਐ ਨਹੀਂ ਪਤਾ ਘਰੋਂ ਕੱਢ ਦੇ।
ਦੇਖ ਲੈ ਫਿਰ, ਇਹ ਬਾਅਦ ਸਾਡੇ ਬਾਗਲ ਚ ਨਹੀਂ ਹੋਣੀ ਚਾਹੀਦੀ ਪਾਥੀ ਚੱਕ, ਮ- ਮੰਗ ਕੇ ਲੈ ਜਾ ਸਾਤੋਂ ਪਾਥੀਆਂ।
ਨਾ, ਮੈਂ ਹੁਣ ਨਹੀਂ ਜਾਂਦੀ। ਨਾ, ਹੁਣ ਨਹੀਂ ਜਾਂਦੀ।
ਪਤਾ ਕਿੰਨੀ ਔਖੀ ਹੋ ਕੇ ਪੱਥਦੀਆਂ ਮੈਂ।
ਹੁਣ ਨਹੀਂ ਜਾਂਦੀ।
ਅਸੀਂ ਉਹ ਦੋਨੇ ਗੁੱਤਮ ਗੁੱਤੀ ਹੋ ਗਈਆਂ।
ਮੇਰੇ ਘਰੇ ਆ ਕੇ ਜੁੰਡੇ ਪੱਟੀ ਜਾਂਦੀ ਆ ਕਿ virpal ਤੈਂ ਮੇਰੀਆਂ ਪਾਥੀਆਂ ਚੱਕ ਲਈਆਂ।
ਚੱਲ ਚਾਚੀ, ਆਪਦੇ ਹੋ ਤਾਂ ਕਰਕੇ ਉਹ ਕਰਤਾ, ਨਹੀਂ ਤਾਂ ਇਕੱਠ ਚ ਲੈ ਜਾਂਦੇ, ਚਾਚੇ ਕੋਲ ਲੈ ਜਾਂਦੇ ਤੈਨੂੰ।
ਚੱਲ ਕੋਈ ਨਾ, ਬਖਸ਼ ਦਿੰਨੇ ਆ ਹੁਣ।
ਨਹੀਂ ਬਈ, ਹੁਣ ਐਡਾ ਕੰਮ ਨਾ ਕਰਿਓ, ਹੁਣ ਤੁਸੀਂ ਚੁੱਪ ਕਰ ਜਾਓ, ਹੁਣ ਨਹੀਂ ਮੈਂ ਅੱਗੇ ਤੋਂ।
ਚੱਲ ਠੀਕ ਹੈ ਰਾਣੀ, ਕਰ ਦਿਓ ਮਾਫ।
ਨਾ ਨਾ।
ਨਾ ਨਾ, ਕੋਈ ਨਾ।
ਮਾਫੀ ਐ, ਮਾਫੀ ਐ।